ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ ਤੇ ਲੈ ਕੇ
ਤੇਜਪਾਲ ਜੀ।
ਆਓ ਜੀ, ਆਓ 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 ਆਓ, ਲੰਘਿਓ ਲੰਘਿਓ ਚੌਹਾਨ ਸਾਹਿਬ, ਲੰਘਿਓ।
ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet।
ਜੈ ਹਿੰਦ ਜੀ ਚੌਹਾਨ ਸਾਹਿਬ।
ਜੈ ਹਿੰਦ ਜੀ, ਜੈ
ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ
ਆ ਡਾਕਟਰ ਸਾਹਿਬ ਵੀ ਆ
ਹਿੰਦ।
ਹੋ ਕਿ ਇਸ ਪ੍ਰੋਗਰਾਮ 'ਚ
ਗਏ ਨਾਲ ਨਾਲ ਹੀ। ਜੈ ਹਿੰਦ ਜੀ, ਜੈ ਹਿੰਦ ਜੀ ਡਾਕਟਰ
ਆ
ਅਸੀਂ
ਸਾਹਿਬ,
ਜਾਓ ਡਾਕਟਰ ਸਾਹਿਬ, ਆ ਜਾਓ,
ਵੱਖ-ਵੱਖ
ਆਓ ਇੱਧਰ ਆਓ, ਇੱਧਰ ਆਓ,
ਆ ਜਾਓ,
ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ
ਆਓ ਬੈਠੋ ਬੈਠੋ, ਲਾਓ ਡੇਰੇ
ਬੈਠੇ ਜੀ। ਤੇਜਪਾਲ
ਤੇ
ਚੌਹਾਨ ਸਾਹਿਬ।
ਜੀ,
ਆਓ ਜੀ, ਆਓ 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 ਆਓ, ਲੰਘਿਓ
ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ
ਹੋਰ ਸੁਣਾਓ,
ਲੰਘਿਓ ਚੌਹਾਨ ਸਾਹਿਬ, ਲੰਘਿਓ।
Mera Pind Mere Khet।
ਕੀ ਹਾਲ ਆ?
ਜੈ ਹਿੰਦ ਜੀ ਚੌਹਾਨ ਸਾਹਿਬ।
ਜੈ ਹਿੰਦ ਜੀ, ਜੈ
ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ
ਆ ਡਾਕਟਰ ਸਾਹਿਬ ਵੀ ਆ
ਹਿੰਦ।
ਹੋ ਕਿ ਇਸ ਪ੍ਰੋਗਰਾਮ
ਗਏ ਨਾਲ ਨਾਲ ਹੀ। ਜੈ ਹਿੰਦ ਜੀ, ਜੈ ਹਿੰਦ ਜੀ ਡਾਕਟਰ
ਵਧੀਆ ਜੀ।
ਅਸੀਂ ਵੱਖ-ਵੱਖ ਵਿਸ਼ਿਆਂ
ਸਾਹਿਬ, ਆਓ ਇੱਧਰ ਆਓ,
ਹਾਂ
ਦੇ
ਇੱਧਰ ਆਓ। ਕਰਤਾ ਆ ਐ ਵਧੀਆ ਵਧੀਆ, ਰਸਮ ਪੂਰੀ ਕਰ ਲਓ ਪਹਿਲਾਂ, ਆ ਜਾਣ ਪਛਾਣ ਕਰਾ ਲਈਏ।
ਹਾਂ ਹਾਂ ਜੀ, ਡਾਕਟਰ ਸਾਹਿਬ ਨਾਲ ਆ ਗਏ ਜੀ। ਹੋਰ ਸੁਣਾਓ? ਲਓ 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 ਲਓ, ਮੈਂ ਉਹੀ ਸੋਚਦਾ ਸੀ। ਲਓ ਜੀ, ਜਾਣ ਪਛਾਣ ਕਰਾਉਂਦੇ ਆ ਤੁਹਾਡੀ।
ਆ ਆ
ਇਹ ਨੇ ਇੰਜੀਨੀਅਰ ਸਰਬਜੀਤ ਸਿੰਘ ਸੂਚ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਆਏ ਨੇ।
ਜੀ, ਆ
ਸੂਰਜੀ ਊਰਜਾ ਦੀ ਵਰਤੋਂ ਦੇ ਜਿਹੜੇ ਸਾਧਨ ਜਿੰਨੇ ਵੀ ਬਣੇ ਆ ਨਾ, ਉਹਦੇ ਚ ਬੜੀ ਮੁਹਾਰਤ ਆ ਇਹਨਾਂ ਦੀ, ਤੇ ਉਹ ਇਹਨਾਂ ਨੇ ਬਣਾਏ ਨੇ ਸਾਰੇ ਪੀ ਏ ਯੂ ਦੇ ਵਿੱਚ।
ਆ ਬਿਲਕੁਲ ਬਿਲਕੁਲ। ਆ ਜੀ ਆਇਆਂ ਨੂੰ ਡਾਕਟਰ ਸਾਹਿਬ। ਹੈ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ।
ਹਾਂ,
ਇਹ ਸੂਰਜੀ ਊਰਜਾ ਨਹੀਂ, ਇਹ ਸਾਰੀ ਦੁਨੀਆ ਦੀ ਊਰਜਾ ਲਈ ਫਿਰਦੇ ਆ। ਮੈਨੂੰ ਇਹਨਾਂ ਡਾਕਟਰ ਸਾਹਿਬ ਦਾ ਪਤਾ ਆ, ਇਹ ਉਹ ਗੋਬਰ ਗੈਸ ਪਲਾਂਟ ਕੀ ਸਾਰਾ ਕੁਝ ਡਾਕਟਰ ਸਾਹਿਬ ਖੁਦ ਡਿਜ਼ਾਈਨ ਕਰਕੇ ਖੁਦ ਉਹ ਲਗਵਾਉਂਦੇ ਆ।
ਸਾਰੀ ਦੁਨੀਆ ਦੀ ਹੈ ਜੀ। ਹਾਂ, ਸਾਰਾ ਕੁਝ ਹੀ। ਨਹੀਂ, ਬਹੁਤ ਮਿਹਨਤੀ ਨੇ ਜੀ।
ਹੈ ਬਹੁਤ ਮਿਹਨਤੀ ਹੈ, ਬਹੁਤ ਮਿਹਨਤੀ ਆ।
ਹਾਂਜੀ, ਹਾਂ,
ਅਸੀਂ ਜਾਣਦੇ ਹਾਂ ਡਾਕਟਰ ਸਾਹਿਬ ਨੂੰ। ਤੇ ਜੀ ਆਇਆਂ ਨੂੰ ਡਾਕਟਰ ਸਾਹਿਬ, ਜਾਣਕਾਰੀ ਲੈਣੀ ਪੂਰੀ ਤੁਹਾਡੇ ਤੋਂ ਅੱਜ ਆਪਾਂ। ਹੈ ਤੁਸੀਂ ਸੁਣਾਓ ਕਿਵੇਂ?
ਹੋਰ ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਊਰਜਾ ਦੀ ਆਪਾਂ ਗੱਲ ਕਰਦੇ ਆ, ਤੁਸੀਂ ਸੂਰਜੀ ਊਰਜਾ ਦੀ ਗੱਲ ਕਰਾਂਗੇ, ਪਰ ਆ ਜਿਹੜੀ ਇੱਕ ਹੋਰ ਊਰਜਾ ਊਰਜਾ ਹੈਗੀ ਆ ਸਾਡੀ ਜ਼ਿੰਦਗੀ 'ਚ ਆ ਇਹੋ, ਅਸੀਂ ਉਹ ਵੀ ਬਹੁਤ ਖਰਾਬ ਕਰਦੇ ਆ।
ਹਾਂ ਹਾਂ,
ਅਸੀਂ ਉਹ ਊਰਜਾ ਜਿਹੜੀ ਆ ਨਾ ਚੱਕ ਚੱਕ ਕੇ ਬਾਹਰ ਸਿੱਟੀ ਜਾਂਦੇ ਆ, ਉਹਨੂੰ ਵਰਤਦੇ ਨਹੀਂ।
ਮੈਂ ਸਮਝ ਗਿਆ, ਮੈਂ ਸਮਝ ਗਿਆ ਤੁਸੀਂ ਕਿਹਦੀ ਗੱਲ ਕਰ ਰਹੇ ਹੋ।
ਸਮਝ ਗਏ?
ਹਾਂਜੀ, ਕੂੜੇ ਕਰਕਟ ਦੀ ਗੱਲ ਕਰਦੇ ਹੋ ਲੱਗਦਾ।
ਹਾਂ, ਇਹੀ ਗੱਲ ਕਰਦਾ ਬਸ ਮੈਂ। ਹੈ
ਤੁਸੀਂ ਇਸੇ ਲਈ ਆਪਾਂ ਜਿਹੜੇ ਸੀ ਪਿੰਡਾਂ ਦੇ ਵਿੱਚ ਡਸਟਬਿਨ ਲਾਏ ਸੀ, ਹਰਾ ਤੇ ਨੀਲਾ, ਵੀ ਉਹਦੇ ਵਿੱਚ ਤੁਸੀਂ ਗਿੱਲਾ ਤੇ ਸੁੱਕਾ ਕੂੜਾ ਜਿਹੜਾ ਅਲੱਗ ਪਾਓ ਤੇ ਉਹਨੂੰ ਵੀ ਆਪਣੇ ਖੇਤ ਦੇ ਵਿੱਚ ਰੂੜੀ ਦੇ ਨਾਲ ਹੀ ਟੋਏ ਦੇ ਵਿੱਚ ਦਬਾਓ, ਹਨਾ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹਦੀ ਤੋਂ ਵੀ ਖਾਦ ਬੜੀ ਵਧੀਆ ਬਣਨੀ ਸੀ, ਜਿਹੜੀ ਆਪਣੇ ਵਰਤੋਂ ਦੇ ਵਿੱਚ ਅੱਗੇ ਫਿਰ ਭਾਵੇਂ ਤਾਂ ਆਪਾਂ ਖੇਤਾਂ 'ਚ ਪਾ ਲਈਏ ਉਹਨੂੰ, ਤੇ ਭਾਵੇਂ ਉਹਨੂੰ ਫਿਰ ਘਰੇਲੂ ਬਗੀਚੀ ਦੇ ਵਿੱਚ ਵਰਤ ਲਈਏ, ਜਿਹੜੀ ਕੋਈ ਉੱਥੇ ਆਪਾਂ ਮੋਟਰ ਦੇ ਉੱਤੇ ਲਾਈ ਹੋਵੇ, ਹਨਾ।
ਆਹ ਵਾਹ ਆ
ਤੋ ਕਿੰਨੀ ਵਧੀਆ ਗੱਲ ਸੀ।
ਦੇਖੋ ਚੌਹਾਨ ਸਾਹਿਬ, ਇੱਕ ਗੱਲ ਆ ਵੀ ਰੱਬ ਨੇ ਨਾ ਕੋਈ ਵੀ ਚੀਜ਼ ਕਹਿੰਦੇ ਬੰਦਾ ਵੀ ਜਿਹੜਾ ਕਹਿੰਦੇ ਕਦੇ ਕਦੇ ਖਤਮ ਨਹੀਂ ਹੁੰਦਾ, ਇਹ ਵੀ ਕਹਿੰਦੇ ਰੂਪ ਬਦਲਦਾ। ਇੱਦਾਂ ਰੱਬ ਨੇ ਹਰ ਦੁਨੀਆ ਦੀ ਹਰ ਚੀਜ਼ ਜਿਹੜੀ ਬਣਾਈ ਆ ਨਾ, ਉਹਦਾ ਕੋਈ ਨਾ ਕੋਈ ਉਹਨੂੰ ਅਸੀਂ ਕਿਤੇ ਨਾ ਕਿਤੇ ਵਰਤ ਸਕਦੇ ਹਾਂ।
ਹਾਂ,
ਹੁਣ ਜੇ ਘਰ ਦੇ ਕੂੜੇ ਦੀ ਅਸੀਂ ਗੱਲ ਕਰ ਲਈਏ, ਹੁਣ ਰੋਜ਼ ਅਸੀਂ ਆਹ ਸਬਜ਼ੀਆਂ ਆ ਜਾਂ ਫਲ ਫਰੂਟ ਆ ਜਾਂ ਹੋਰ ਚੀਜ਼ਾਂ ਆ, ਆਂਡਿਆਂ ਦੇ ਛਿਲਕੇ ਆ, ਉਹ ਸਾਰਾ ਜੇ ਅਸੀਂ ਕਹਿੰਦੇ ਸਾਂਭ ਲਈਏ, ਹੈਂ, ਉਹਦੇ ਵਿੱਚ ਆ ਇੱਕ ਦੋ ਚੀਜ਼ਾਂ ਆ ਉਹ ਮਿਕਸ ਕਰਕੇ ਉਹਦਾ ਕਰ ਕਰਾ ਕੇ ਅਸੀਂ ਉਹ ਤੋਂ ਬੜੀ ਸੋਹਣੀ ਖਾਦ ਬਣਾ ਸਕਦੇ, ਘਰੇਲੂ ਬਗੀਚੀ 'ਚ ਵਰਤ ਸਕਦੇ ਹਾਂ।
ਹੂੰ, ਹਾਂਜੀ, ਗਿੱਲਾ ਕੂੜਾ ਕਹਿ ਲਈਏ ਉਹਨੂੰ। ਹਾਂਜੀ, ਹਾਂ, ਵਰਤ ਸਕਦੇ ਹਾਂ, ਵਰਤ ਸਕਦੇ ਹਾਂ।
ਹੈਂ, ਸਬਜ਼ੀਆਂ ਕਹਿੰਦੇ ਬਹੁਤ ਸੋਹਣੀਆਂ ਹੁੰਦੀਆਂ ਆ।
ਹਾਂ, ਐਵੇਂ ਅਸੀਂ ਮਹਿੰਗੀ ਖਾਦ ਲਵਾਂਗੇ ਬਾਜ਼ਾਰੋਂ, ਉਹਦਾ ਕੀ ਫਾਇਦਾ?
ਸੋ ਇਸ ਕਰਕੇ ਆ ਮਹਿੰਗੀ ਖਾਦ ਲਵਾਂਗੇ, ਨਾਲੇ ਹੋਰ ਵੀ ਖੇਤੀਬਾੜੀ 'ਚ ਤਾਂ ਸਾਡੇ ਕੁਛ ਹੈ ਹੀ ਨਹੀਂ, ਵੇਸਟ ਤਾਂ ਹੈ ਹੀ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇਹ ਕੰਮ ਕਰਨ ਵਾਲੇ ਆ, ਹੈਂ, ਕੰਮ ਇੱਕ ਹੋਰ ਕਰਨ ਵਾਲਾ ਉਹ ਹੈਗਾ ਭਾਈ ਸਬਜ਼ੀਆਂ ਤੋੜੋ, ਸਵੇਰੇ ਸਵੇਰੇ ਮੰਡੀ ਜਾਓ।
ਬਿਲਕੁਲ ਕਰਨ ਵਾਲੇ ਜੀ। ਅੱਛਾ ਜੀ, ਆਓ ਜੀ, ਵੱਡੇ ਪੱਧਰ ਤੇ ਲਾਈਆਂ ਤਾਂ ਫਿਰ ਮੰਡੀ ਤੇ ਜਾਣਾ ਹੀ ਪਊਗਾ ਆਪਾਂ ਨੂੰ, ਹੈ ਨਾ?
ਆ ਬਿਲਕੁਲ ਆ ਮੰਡੀ ਜਾਓ। ਭਾਅ ਇਹ ਆ ਸੁਣਾਈਏ ਭਾਅ ਅੱਜ ਜੀ ਮੰਡੀਆਂ ਦੇ ਇਦਾਂ ਰਹੇ ਆ ਚੌਹਾਨ ਸਾਹਿਬ।
ਸੁਣਾਓ ਜੀ, ਸੁਣਾਓ ਸੁਣਾਓ
ਸਭ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਤਿੰਨ ਸੌ ਰੁਪਏ ਕੁਆਂਟਲ, ਖੰਨਾ ਪੰਜ ਸੌ, ਬੁਢਲਾਡਾ ਸੱਤ ਸੌ ਰੁਪਏ, ਫਾਜ਼ਿਲਕਾ ਹਜ਼ਾਰ ਰੁਪਏ ਕੁਆਂਟਲ ਜੀ, ਪਟਿਆਲਾ ਛੇ ਸੌ ਰੁਪਏ ਕੁਆਂਟਲ ਤੇ ਆਲੂ ਬਰਨਾਲਾ 'ਚ ਵਿਕਿਆ ਜੀ ਪੰਜ ਸੌ ਤੇ ਸੱਠ ਰੁਪਏ ਕੁਆਂਟਲ ਜੀ।
ਜੀ। ਜੀ।
ਪਿਆਜ਼ ਹਜ਼ਾਰ ਰੁਪਏ ਜਲੰਧਰ ਵਿਕਿਆ, ਖੰਨਾ ਅੱਠ ਸੌ ਰੁਪਏ, ਬੁਢਲਾਡਾ ਹਜ਼ਾਰ ਰੁਪਏ, ਫਾਜ਼ਿਲਕਾ ਦੋ ਹਜ਼ਾਰ ਰੁਪਏ ਕੁਆਂਟਲ।
ਹੂੰ,
ਪਿਆਜ਼ ਪਟਿਆਲਾ ਵਿਕਿਆ ਹਜ਼ਾਰ ਰੁਪਏ ਕੁਆਂਟਲ ਤੇ ਬਰਨਾਲਾ ਬਾਈ ਸੌ ਰੁਪਏ ਕੁਆਂਟਲ ਅੱਜ ਪਿਆਜ਼ ਦਾ ਭਾਅ ਰਿਹਾ।
ਅੱਛਾ ਜੀ।
ਟਮਾਟਰ ਜਲੰਧਰ ਵਿਕਿਆ ਤੇਰਾਂ ਸੌ ਰੁਪਏ ਕੁਆਂਟਲ ਜੀ, ਖੰਨਾ ਬਾਰਾਂ ਸੌ, ਬੁਢਲਾਡਾ ਗਿਆਰਾਂ ਸੌ, ਫਾਜ਼ਿਲਕਾ ਪੰਦਰਾਂ ਸੌ ਰੁਪਏ ਕੁਆਂਟਲ, ਪਟਿਆਲਾ ਹਜ਼ਾਰ ਰੁਪਏ ਤੇ ਬਰਨਾਲਾ ਵੀ ਕਹਿੰਦੇ ਅਸੀਂ ਸਲਾਹ ਨਾਲ ਹਜ਼ਾਰ ਹੀ ਰੇਟ ਦੇਣਾ ਅੱਜ।
ਜੀ, ਹੂੰ ਹੂੰ, ਹਜ਼ਾਰ ਰੁਪਏ ਆ, ਠੀਕ ਹੈ।
ਆਹ ਤੇ ਬੈਂਗਣ ਪੰਜ ਸੌ ਰੁਪਏ ਕੁਆਂਟਲ ਵਿਕਿਆ ਜਲੰਧਰ, ਛੇ ਸੌ ਨੂੰ ਖੰਨਾ, ਬਾਰਾਂ ਸੌ ਬੁਢਲਾਡਾ।
ਹੂੰ
ਫਾਜ਼ਿਲਕਾ ਬੈਂਗਣ ਅੱਜ ਪੰਦਰਾਂ ਸੌ ਰੁਪਏ ਕੁਆਂਟਲ ਵਿਕਿਆ ਜੀ, ਪਟਿਆਲਾ ਬਾਰਾਂ ਸੌ ਤੇ ਬਰਨਾਲਾ ਹਜ਼ਾਰ ਰੁਪਏ ਕੁਆਂਟਲ ਬੈਂਗਣ ਦਾ ਭਾਅ ਰਿਹਾ।
ਜੀ ਜੀ।
ਗੋਭੀ ਜਿਹੜੀ ਆ ਜੀ ਜਲੰਧਰ ਵਿਕੀ ਅੱਠ ਸੌ ਰੁਪਏ ਕੁਆਂਟਲ, ਖੰਨਾ ਚਾਰ ਸੌ, ਬੁਢਲਾਡਾ ਪੰਜ ਸੌ, ਫਾਜ਼ਿਲਕਾ ਸੱਤ ਸੌ ਰੁਪਏ ਕੁਆਂਟਲ, ਪਟਿਆਲਾ ਵੀ ਸੱਤ ਸੌ ਰੁਪਏ ਕੁਆਂਟਲ ਤੇ ਚਾਰ ਸੌ ਰੁਪਏ ਕੁਆਂਟਲ ਗੋਭੀ ਅੱਜ ਬਰਨਾਲਾ ਦੀ ਮੰਡੀ 'ਚ ਵਿਕੀ ਆ ਜੀ।
ਜੀ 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 ਜੀ,
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ
ਬਿਲਕੁਲ ਜੀ, ਬਿਲਕੁਲ। ਇਹਦੇ ਆਧਾਰ ਤੇ ਕੋਈ ਨਾ ਕੋਈ ਸੇਧ ਆ ਜਿਹੜੀ ਕਿਸਾਨ ਵੀਰਾਂ ਨੂੰ ਮਿਲ ਜਾਂਦੀ ਹੈ ਵੀ ਆਪਾਂ ਕਿਹੜੀ ਮੰਡੀ 'ਚ ਲੈ ਕੇ ਜਾਈਏ।
ਆਹ ਮਿਲ ਜਾਂਦੀ ਆ ਬਿਲਕੁਲ। ਹੁਣ ਜਿੱਦਾਂ ਆਪਾਂ ਸੂਰਜ ਦੀ ਗੱਲ ਕਰਦੇ ਸੀ ਤੇ ਡਾਕਟਰ ਸਾਹਿਬ ਨਾਲ ਅੱਜ ਇਹੋ ਜਿਹੀ ਗੱਲ ਕਰਨੀ ਆ।
ਹਾਂਜੀ
ਸੋ ਡਾਕਟਰ ਸਾਹਿਬ, ਅੱਜ ਦਾ ਸਾਡਾ ਵਿਸ਼ਾ ਆ, ਜਿਸ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ, ਉਹ ਹੈ ਜੀ ਖੇਤੀ ਵਿੱਚ ਸੂਰਜੀ ਊਰਜਾ ਦੀ ਵਰਤੋਂ।
ਜੀ, ਹੂੰ
ਇਸ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਸੋ ਡਾਕਟਰ ਸਾਹਿਬ, ਜਦ ਤੱਕ ਕੋਈ ਫੋਨ ਆਉਂਦਾ ਆਪਾਂ ਗੱਲਬਾਤ ਕਰੀਏ ਸ਼ੁਰੂ ਜੀ।
ਜੀ ਜੀ।
ਇੱਕ ਗੱਲ ਅੱਜ ਕੱਲ੍ਹ ਬੜੀ ਹੋ ਰਹੀ ਆ, ਅਸੀਂ ਬੜੀ ਰੌਲੀ ਪਾਉਂਦੇ ਆ, ਪੋਲਿਊਸ਼ਨ ਹੋ ਗਿਆ, ਆਹ ਹੋ ਗਿਆ, ਕੋਈ ਨਵੀਂ ਊਰਜਾ ਪੈਦਾ ਕਰੀਏ ਫੇਰ ਸ਼ਾਇਦ ਧਰਤੀ ਨੂੰ ਅਸੀਂ ਥੋੜ੍ਹਾ ਜਿਹਾ ਸੰਭਾਲ ਸਕੀਏ, ਇਸ ਵਾਤਾਵਰਨ ਨੂੰ ਸੰਭਾਲ ਸਕੀਏ। ਅਸੀਂ ਕਦੀ ਕਦੀ ਗੱਲਾਂ ਕਰਦੇ ਹਾਂ ਓਜ਼ੋਨ ਲੇਅਰ ਵੀ ਫਟ ਗਈ, ਅਸੀਂ ਬਹੁਤ ਜ਼ਿਆਦਾ ਜਿਹੜੀ ਊਰਜਾ ਆ ਉਹਨੂੰ ਅਸੀਂ ਗਲਤ ਤਰੀਕੇ ਨਾਲ ਵਰਤਿਆ।
ਜੀ ਜੀ ਜੀ।
ਜੀ ਜੀ।
ਹੂੰ
ਹੁਣ ਜਦੋਂ ਅਸੀਂ ਸੂਰਜੀ ਊਰਜਾ ਦੀ ਗੱਲ ਕਰਦੇ ਹਾਂ, ਇੱਕ ਤੇ ਸਾਡੇ ਰਵਾਇਤੀ ਜਿਹੜੀ ਅਸੀਂ ਊਰਜਾ ਵਰਤ ਰਹੇ ਹਾਂ, ਇਹ ਨਵੀਂ ਚੀਜ਼ ਹੈ, ਇਹਦੇ 'ਚ ਠੀਕ ਆ ਕੁਝ ਕੰਮ ਹੋਇਆ, ਪਰ ਹਾਲੇ ਵੀ ਬਹੁਤ ਕੁਝ ਸੰਭਾਵਨਾ ਇਹਦੇ 'ਚ ਲੱਗਦੀ ਹੈ।
ਹੂੰ ਹੈਗੀਆਂ ਨੇ ਜੀ, ਹੈਗੀਆਂ ਸੰਭਾਵਨਾਵਾਂ।
ਸੂਰਜੀ ਊਰਜਾ ਦਾ ਮਹੱਤਵ ਕੀ ਹੈ ਜੀ, ਇਹ ਸਾਰਿਆਂ ਤੋਂ ਪਹਿਲਾਂ ਤੇ ਸਾਨੂੰ ਦੱਸਿਆ ਜਾਵੇ।
ਹਾਂਜੀ ਤੇਜਪਾਲ ਜੀ, ਆਪਾਂ ਜੇ ਗੱਲ ਕਰੀਏ ਊਰਜਾ ਦੇ ਸੋਮਿਆਂ ਦੀ, ਊਰਜਾ ਸੋਮੇ ਦੋ ਤਰ੍ਹਾਂ ਦੇ ਹੁੰਦੇ ਆ, ਰਵਾਇਤੀ ਊਰਜਾ ਦੇ ਸੋਮੇ ਤੇ ਗੈਰ ਰਵਾਇਤੀ ਊਰਜਾ ਸੋਮੇ।
ਆਹ ਜੀ ਜੀ।
ਰਵਾਇਤੀ ਊਰਜਾ ਸੋਮੇ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ, ਡੀਜ਼ਲ, ਪੈਟਰੋਲ, ਤੇਲ, ਹੋਰ ਗੈਸ ਵਗੈਰਾ ਸਾਰਾ ਕੁਛ ਆਪਾਂ ਵੱਖ-ਵੱਖ ਕੰਮਾਂ ਲਈ ਵਰਤਦੇ ਹਾਂ।
ਆਹ ਜੀ।
ਆਪਣਾ ਘਰ ਦੇ ਵਿੱਚ ਵਰਤਦੇ ਹਾਂ, ਇੰਡਸਟਰੀ ਵਿੱਚ ਵਰਤਦੇ ਹਾਂ, ਬਿਜਲੀ ਬਣਾਉਣ ਲਈ ਵਰਤਦੇ ਹਾਂ, ਸਾਰੇ ਸਾਧਨ ਹੈਗੇ ਆ।
ਆਹ ਹਾਂਜੀ।
ਪਰ ਉਹਨਾਂ ਦੀ ਇੱਕ ਉਮਰ ਆ ਅਤੇ ਇੱਕ ਕੀਮਤ ਬਹੁਤ ਜ਼ਿਆਦਾ ਹੈ, ਪਲੱਸ ਉਹਨਾਂ ਨਾਲ ਪੋਲਿਊਸ਼ਨ ਪੈਦਾ ਹੁੰਦੀ ਆ।
ਬਿਲਕੁਲ। ਬਿਲਕੁਲ।
ਅਤੇ ਉਸ ਪੋਲਿਊਸ਼ਨ ਨੂੰ ਦੂਰ ਕਰਨ ਵਾਸਤੇ, ਕੀਮਤ ਘਟਾਉਣ ਵਾਸਤੇ ਸਾਡੇ ਕੋਲ ਆਪਣੇ ਜ ਮਨੁੱਖਤਾ ਦੇ ਨਾਲ ਨਾਲ ਸਾਡੇ ਕੋਲ ਕੁਛ ਕੁਦਰਤੀ ਸੋਮੇ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਗੈਰ ਰਵਾਇਤੀ ਊਰਜਾ ਸੋਮੇ।
ਹੂੰ ਹੂੰ
ਔਰ ਉਹਨਾਂ ਵਿੱਚੋਂ ਸਭ ਤੋਂ ਵੱਡਾ ਸੂਰਜੀ ਊਰਜਾ ਦਾ ਇੱਕ ਬਹੁਤ ਵੱਡਾ ਸੋਮਾ ਹੈਗਾ, ਕਿਉਂਕਿ ਜਿੰਨਾ ਚਿਰ ਦੁਨੀਆ ਰਹਿਣੀ ਹੈ ਸੂਰਜ ਦੇ ਨਾਲ ਰਹਿਣਾ ਅਤੇ ਦੁਨੀਆ ਚੱਲਣੀ ਆ।
ਬਿਲਕੁਲ। ਆਹ
ਅਤੇ ਹੁਣ ਸੂਰਜੀ ਊਰਜਾ ਜਿਹੜੀ ਹੈਗੀ ਆ ਉਹਦਾ ਮਹੱਤਵ ਇੰਨਾ ਜ਼ਿਆਦਾ ਹੈਗਾ ਵੀ ਇਹਨੂੰ ਅਸੀਂ ਦੋ ਤਰੀਕਿਆਂ ਨਾਲ ਵਰਤ ਸਕਦੇ ਹਾਂ ਸੂਰਜੀ ਊਰਜਾ ਨੂੰ।
ਜੀ।
ਹੂੰ
ਇੱਕ ਆ ਕੋਈ ਇਸ ਚੀਜ਼ ਨੂੰ ਗਰਮ ਕਰਕੇ, ਇੱਕ ਇਹ ਤੋਂ ਬਿਜਲੀ ਬਣਾ ਕੇ, ਦੋ ਤਰੀਕੇ ਨਾਲ।
ਆਹ ਜੀ।
ਠੀਕ ਹੈ। ਜਿਹੜੇ ਆਪਾਂ ਗਰਮ ਕਰਕੇ ਕੀ ਹੁੰਦਾ, ਆਪਾਂ ਉਸ ਚੀਜ਼ ਨੂੰ ਸੁਕਾਉਣਾ ਉੱਤੇ ਗਰਮ ਕਰਕੇ ਕੋਈ ਚੀਜ਼ ਤਿਆਰ ਕਰਨੀ ਆ, ਕੋਈ ਖਾਣਾ ਬਣਾਉਣਾ ਜਾਂ ਕੋਈ ਹੋਰ ਚੀਜ਼ ਕਰਨਾ, ਅਤੇ ਉਸ ਕੰਮ 'ਚ ਵਿੱਚ ਆ ਸਕਦੀ, ਖੇਤੀ ਦੇ ਵਿੱਚ ਵੀ ਆਉਂਦੀ ਹੈ, ਘਰ ਦੇ ਵਿੱਚ ਵੀ ਕੰਮ ਆਉਂਦੀ ਹੈ ਜਾਂ ਛੋਟੇ ਲੈਵਲ 'ਤੇ ਕੰਮ ਆਉਂਦੀ ਆ।
ਹੂੰ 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 ਜੀ। ਆਹ
ਦੂਜਾ ਹੈਗਾ ਵੀ ਜੇ ਅਸੀਂ ਵੱਡੇ ਲੈਵਲ 'ਤੇ ਜਾਈਏ ਤਾਂ ਇਹਦੇ ਤੋਂ ਬਿਜਲੀ ਪੈਦਾ ਕਰਕੇ ਅਸੀਂ ਵੱਡੇ ਵੱਡੇ ਪਲਾਂਟ ਵੀ ਲਾ ਸਕਦੇ ਹਾਂ, ਘਰਾਂ 'ਚ ਬਿਜਲੀ ਆ ਸਕਦੀ ਆ।
ਜੀ ਜੀ।
ਫਿਰ ਇਹਦੇ ਨਾਲ ਨਾਲ ਸੋਲਰ ਪੰਪ ਵੀ ਲੱਗ ਸਕਦੇ ਆ ਉਹਦੇ ਥਰੂ ਸਿਸਟਮ।
ਹੂੰ ਹੂੰ
ਇਸ ਤਰ੍ਹਾਂ ਦੇ ਅਲੱਗ-ਅਲੱਗ ਸਿਸਟਮ ਹੈਗੇ ਆ ਜਿਹੜੇ ਆਪਾਂ ਸੂਰਜੀ ਊਰਜਾ ਦੇ ਨਾਲ ਆਪਾਂ ਕਰ ਸਕਦੇ ਹਾਂ। ਅਤੇ ਇਸ ਕਰਕੇ ਤਾਂ ਬਹੁਤ ਵੱਡਾ ਮਹੱਤਵ ਆ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਇਸ ਸੋਮੇ ਦੀ ਗੱਲ ਇਹ ਆ, ਇਹ 'ਚ ਪੋਲਿਊਸ਼ਨ ਕੋਈ ਪੈਦਾ ਨਹੀਂ ਹੁੰਦੀ, ਨਾ ਹੀ ਇਹਦੀ ਕੋਈ ਉਮਰ ਆ,
ਬਹੁਤ ਵਧੀਆ ਗੱਲ ਆ। ਆਹ ਆਹ
ਹੂੰ
ਅਨਲਿਮਟਿਡ ਉਮਰ ਆ ਜੀ।
ਜੀ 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 ਜੀ।
ਦੇਖੋ, ਬੜੀ ਵਧੀਆ ਗੱਲ ਇਹਨਾਂ ਨੇ ਦੱਸੀ ਹੈ ਜੀ ਸਾਨੂੰ।
ਆਹ
ਸੋਲਰ ਐਨਰਜੀ ਦੇ ਨਾਲ ਨਾ ਕਾਫੀ ਕੁਝ ਆ ਜਿਹੜੀਆਂ ਮਸ਼ੀਨਾਂ ਬਣ ਚੁੱਕੀਆਂ ਨੇ, ਜਿਹਦੇ ਨਾਲ ਆਪਾਂ ਸਬਜ਼ੀਆਂ ਨੂੰ ਸੁਕਾ ਕੇ ਵੀ ਰੱਖ ਸਕਦੇ ਹਾਂ, ਗਰਮ ਵੀ ਕਰ ਸਕਦੇ ਹਾਂ, ਬੜਾ ਕੁਝ ਉਹਨੂੰ ਪਕਾ ਵੀ ਸਕਦੇ ਹਾਂ ਚੀਜ਼ ਨੂੰ, ਹੈ ਨਾ।
ਆਹ ਬਿਲਕੁਲ ਬਿਲਕੁਲ।
ਸੋ ਡਾਕਟਰ ਸਾਹਿਬ, ਗੱਲ ਇਹ ਆ ਵੀ ਸੋਲਰ ਡਰਾਇਰ ਦੀ ਗੱਲ ਸਭ ਤੋਂ ਪਹਿਲਾਂ ਆਪਾਂ ਕਰੀਏ, ਚੀਜ਼ਾਂ ਨੂੰ ਸੁਕਾਉਣ ਕੇ ਰੱਖਣਾ ਆਪਾਂ ਸੋਲਰ ਐਨਰਜੀ ਦੇ ਵਿੱਚ ਉਸ ਮਸ਼ੀਨ ਦੇ ਰਾਹੀਂ।
ਹੂੰ
ਸੋ ਕਿਹੜੀਆਂ ਕਿਹੜੀਆਂ ਵਸਤੂਆਂ ਉਹਦੇ ਵਿੱਚ ਸੁਕਾਈਆਂ ਜਾ ਸਕਦੀਆਂ ਨੇ ਤੇ ਸੋਲਰ ਡਰਾਇਰ ਹੈ ਕੀ ਚੀਜ਼, ਥੋੜ੍ਹਾ ਜਿਹਾ ਇਹਦੇ ਬਾਰੇ ਸਾਨੂੰ ਦੱਸੋ।
ਇਹ ਚੌਹਾਨ ਸਾਹਿਬ ਇਸ ਤਰ੍ਹਾਂ ਹੈਗਾ, ਜਿਹੜਾ ਸੋਲਰ ਡਰਾਇਰ, ਸੋਲਰ ਡਰਾਇਰ ਦਾ ਇਹ ਆ ਵੀ ਇਹਦੇ ਵਿੱਚ ਇਸ ਤਰ੍ਹਾਂ ਇੱਕ ਬਕਸਾ ਬਣਿਆ ਹੁੰਦਾ,
ਹੂੰ
ਹਾਂਜੀ
ਉਹਦੇ ਉੱਤੇ ਸ਼ੀਸ਼ਾ ਲੱਗਾ ਹੁੰਦਾ, ਜੇ ਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਉਹਦੇ ਅੰਦਰ ਹੀਟ ਪ੍ਰੋਡਿਊਸ ਕਰਦੀਆਂ, ਉਹਦੇ ਅੰਦਰਲੇ ਜੋ ਹਵਾ ਹੁੰਦੀ ਉਹਨੂੰ ਗਰਮ ਕਰ ਦਿੰਦੀਆਂ।
ਜੀ ਜੀ,
ਅਤੇ ਉਹਦੇ ਵਿੱਚ ਟਰੇ ਬਣੀਆਂ ਹੁੰਦੀਆਂ ਟਰੇਆਂ, ਉਹਦੇ ਵਿੱਚ ਆਪਾਂ ਜਿਹੜੀ ਵੀ ਚੀਜ਼ ਕੋਈ ਸੁਕਾਉਣੀ ਹੋਵੇ ਉਹ ਚੀਜ਼ਾਂ ਕਿਹੜੀਆਂ ਹੋ ਸਕਦੀਆਂ?
ਠੀਕ ਹੈ।
ਮੇਥੀ ਹੋ ਸਕਦੀ, ਪਾਲਕ ਹੋ ਸਕਦੀ, ਪਿਆਜ਼ ਹੋ ਸਕਦਾ, ਕੋਈ ਵਾਧੂ ਘਾਟੂ ਸਬਜ਼ੀ ਜੋ ਸਾਡੇ ਉਸ ਮੇਨ ਸੀਜ਼ਨ ਵਿੱਚ ਜ਼ਿਆਦਾ ਹੁੰਦੀ ਹੈ, ਉਹਨਾਂ ਆਪਾਂ ਸੁਕਾ ਕੇ ਰੱਖ ਸਕਦੇ ਹਾਂ।
ਜ਼ਿਆਦਾ ਹੁੰਦੀ ਹੈ ਕਹਿਣ ਦਾ ਭਾਵ।
ਹੂੰ
ਹਾਂਜੀ ਹਾਂ
ਠੀਕ ਹੈ ਜੀ, ਲਸਣ ਸੁਕਾ ਸਕਦੇ ਹਾਂ ਅਤੇ ਜਾਂ ਕੋਈ ਹੋਰ ਚੀਜ਼ਾਂ ਅਤੇ ਉਹਨੂੰ ਡਰਾਈ ਕਰਕੇ ਰੱਖ ਸਕਦੇ ਹਾਂ ਔਰ ਉਹਨੂੰ ਪਾਊਡਰ ਫਾਰਮ 'ਚ ਰੱਖ ਸਕਦੇ ਹਾਂ।
ਬਿਲਕੁਲ।
ਜਿਸ ਤਰ੍ਹਾਂ ਪਿਆਜ਼ ਜ਼ਿਆਦਾ ਹੋ ਗਏ, ਅਸੀਂ ਮੁੜ ਕੇ ਚੁਟਕੀ ਸਬਜ਼ੀ 'ਚ ਪਾਈਏ, ਉਹ ਸਬਜ਼ੀ ਦਾ ਸਵਾਦ ਉਹ ਤੜਕੇ ਵਿੱਚ ਜਿੰਨਾ ਹੋ ਜਾਣਾ, ਕਿਉਂਕਿ ਉਹ ਇੱਕ ਛੋਟੀ ਕੁਆਂਟਿਟੀ ਦੇ ਵਿੱਚ ਤੁਹਾਡੇ ਕੋਲ ਤਿਆਰ ਮਿਲ ਜਾਣਾ ਹਰ ਵੇਲੇ।
ਹੂੰ ਹੂੰ ਜੀ ਜੀ ਜੀ।
ਬਿਲਕੁਲ ਬਿਲਕੁਲ
ਫਿਰ ਇਹ ਜਿਹੜਾ ਡਰਾਇਰ ਆ ਜੀ, ਦੋ ਤਰ੍ਹਾਂ ਦੇ ਹੁੰਦੇ ਬੇਸਿਕਲੀ।
ਹਾਂ
ਇੱਕ ਹੁੰਦਾ ਡੋਮੈਸਟਿਕ ਸੋਲਰ ਡਰਾਇਰ, ਇੱਕ ਹੁੰਦਾ ਕਮਰਸ਼ੀਅਲ ਸੋਲਰ ਡਰਾਇਰ।
ਹੂੰ ਹੂੰ
ਠੀਕ ਹੈ ਜੀ।
ਡੋਮੈਸਟਿਕ ਸੋਲਰ ਡਰਾਇਰ ਆਪਣੇ ਸਾਡੇ ਜਿਸ ਤਰ੍ਹਾਂ ਯੂਨੀਵਰਸਿਟੀ ਨੇ ਤਿਆਰ ਕੀਤਾ, ਅਸੀਂ ਉਹ ਤਕਰੀਬਨ ਦੋ ਤੋਂ ਤਿੰਨ ਕਿਲੋ ਦੇ ਉਹਦੀ ਕਪੈਸਿਟੀ ਹੈਗੀ ਆ, ਦੋ ਤਿੰਨ ਕਿਲੋ ਤੱਕ ਸਬਜ਼ੀ ਆਪਾਂ ਤਿਆਰ ਕਰ ਸਕਦੇ ਹਾਂ, ਸੁਕਾ ਸਕਦੇ ਹਾਂ।
ਹੂੰ ਹੂੰ ਹੂੰ
ਔਰ ਇਹ ਜਿਹੜੀ ਜੋ ਵੀ ਮੈਂ ਚੀਜ਼ਾਂ ਦਾ ਨਾਂ ਲਏ ਆ, ਦੋ ਤੋਂ ਤਿੰਨ ਦਿਨ ਦੇ ਵਿੱਚ ਇਹ ਤਿਆਰ ਸੁੱਕ ਜਾਂਦੀਆਂ, ਆਪਾਂ ਉਹਨੂੰ ਸਾਂਭ ਸਕਦੇ ਹਾਂ।
ਹੂੰ
ਜੀ।
ਔਰ ਸਾਰਿਆਂ ਨਾਲੋਂ ਵੱਡੀ ਗੱਲ ਇਹਦੇ ਵਿੱਚ ਕੋਈ ਮਿੱਟੀ ਘੱਟਾ ਨਹੀਂ ਕੋਈ ਆਉਂਦਾ, ਜਿਸ ਤਰ੍ਹਾਂ ਕੋਈ ਬਾਹਰ ਹਵਾ ਚੱਲਦੀ ਜਾਂ ਮਿੱਟੀ ਘੱਟਾ
ਹੂੰ
ਠੀਕ ਹੈ ਜੀ।
ਡਸਟ ਆ ਜਾਊਗੀ, ਉਹ ਕੁਛ ਨਹੀਂ ਹੋਣਾ, ਸਾਫ਼ ਸੁਥਰੀ ਰਹੂਗੀ।
ਹੂੰ
ਔਰ ਨਾਲ ਦੇ ਨਾਲ ਇਹਦੀ ਜੇ ਖਾਣ ਦੇ ਪ੍ਰੋਪਰਟੀ ਉਹ ਕੋਈ ਚੇਂਜ ਨਹੀਂ ਆਉਂਦੀ
ਹੂੰ
ਹੂੰ
ਕਿ ਸਲੋਲੀ ਇਹ ਸੁੱਕਦੀਆਂ, ਅਤੇ ਇਸ ਕਰਕੇ ਵਧੀਆ ਚੀਜ਼ਾਂ। ਅਤੇ ਜੇ ਆਪਾਂ ਵੱਡੇ ਲੈਵਲ 'ਤੇ ਕਿਸੇ ਜ਼ਿਮੀਂਦਾਰ ਨੇ ਕੋਈ ਵੱਡੇ ਲੈਵਲ 'ਤੇ ਕੰਮ ਕਰ ਰਿਹਾ ਅਤੇ ਉਹਦੇ ਵਿੱਚ ਕਮਰਸ਼ੀਅਲ ਲੈਵਲ 'ਤੇ ਸਿਸਟਮ ਹੈਗਾ, ਅਤੇ ਆਪਾਂ ਉਹਨੂੰ ਪੱਚੀ ਤੀਹ ਕਿਲੋ ਤੋਂ ਪੰਜਾਹ ਸੌ ਕਿਲੋ ਤੱਕ ਵੀ ਆਪਾਂ ਉੱਪਰ ਲਿਜਾ ਸਕਦੇ ਹਾਂ ਇਹਨੂੰ।
ਬਿਲਕੁਲ ਜੀ ਬਿਲਕੁਲ।
ਔਰ ਜਿਹੜਾ ਡੋਮੈਸਟਿਕ ਸੋਲਰ ਡਰਾਇਰ ਆ, ਉਹਦੀ ਕੀਮਤ ਇੱਕ ਆਪਣੇ ਛੇ ਕੁ ਹਜ਼ਾਰ ਰੁਪਈਆ ਹੈਗਾ, ਯੂਨੀਵਰਸਿਟੀ ਵਿੱਚ ਸਾਡੇ ਤਿਆਰ ਹੁੰਦਾ ਔਰ
ਠੀਕ
ਅੱਛਾ ਜੀ।
ਯੂਨੀਵਰਸਿਟੀ ਤੋਂ ਤੁਸੀਂ ਲੈ ਸਕਦਾ, ਕੋਈ ਵੀ ਫਾਰਮਰ ਲੈ ਸਕਦਾ
ਹੂੰ
ਗੁੱਡ ਜੀ।
ਅਤੇ ਆਪਾਂ ਉਹਨੂੰ ਚਲਾ ਸਕਦੇ। ਜੇ ਵੱਡੇ ਲੈਵਲ ਤਾਂ ਉਹਦੇ ਵਿੱਚ ਵੀ ਯੂਨੀਵਰਸਿਟੀ ਤੁਹਾਨੂੰ ਗਾਈਡ ਕਰ
ਬਿਲਕੁਲ।
ਦੇਖੋ
ਸਕਦੀ
ਹਾਂ
ਤੇਜਪਾਲ ਜੀ, ਪਹਿਲਾਂ ਪਿੰਡਾਂ 'ਚ ਸੁਆਣੀਆਂ ਨਾ ਆਹੀ ਕੰਮ ਮੰਜੇ ਤੇ ਵਿਛਾ ਕੇ ਚਾਦਰ ਤੇ ਸਬਜ਼ੀ ਕੱਟ ਕੱਟ ਕੇ ਪਾ ਦੇਣੀ, ਇਹ ਸੁੱਕ ਜਾਵੇ ਹਨਾ, ਤੇ ਬਾਅਦ ਦੇ ਵਿੱਚ ਆਪਣੇ ਕੰਮ ਆਊ ਹਨਾ।
ਆ ਆ ਆ ਇੱਦਾਂ ਹੁੰਦਾ ਜੀ, ਇੱਦਾਂ ਹੀ ਹੁੰਦਾ ਜੀ।
ਸੋ ਹੁਣ ਮਸ਼ੀਨ ਬਣ ਗਈ ਆ ਤੇ ਆਪਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ, ਉੱਤੇ ਮਿੱਟੀ ਘੱਟਾ ਵੀ ਨਹੀਂ ਪੈਂਦਾ ਹਨਾ।
ਆ ਫਾਇਦਾ ਲੈਣਾ। ਬਿਲਕੁਲ ਬਿਲਕੁਲ। ਅੱਛਾ, ਮੈਂ ਹੁਣ ਜਿਹੜੀ ਵੱਡੀ ਗੱਲ ਆ, ਮੈਂ ਫਾਇਦਾ ਇੱਕ ਹੋਰ ਲੈਣ ਨੂੰ ਫਿਰਦਾ।
ਲਓ ਲਓ, ਅੱਜ ਤਾਂ ਡਾਕਟਰ ਸਾਹਿਬ ਆਏ ਆਪਣੇ ਕੋਲ।
ਦੇਖੋ ਗੱਲ ਹੁੰਦੀ ਇਦਾਂ ਡਾਕਟਰ ਸਾਹਿਬ, ਅਸੀਂ ਘਰ ਦੇ ਵਿੱਚ ਬਿਜਲੀਆਂ ਬਾਲਦੇ ਆ। ਚਲੋ ਇਸ ਗੱਲ ਤੇ ਆਉਣਾ ਮੈਂ, ਪਹਿਲਾਂ ਇੱਕ ਫੋਨ ਆ ਗਿਆ, ਉਹ ਲੈ ਲਈਏ। ਹੈਲੋ ਜੀ। ਹੈਲੋ ਹੈਲੋ,
ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ?
ਮੇਰਾ ਪਿੰਡ ਗਿੱਦੜਾਂ ਵਾਲੀ ਹੈ ਜੀ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ ਗੱਲ ਕਰ।
ਜੀ ਜੀ, ਸਵਾਲ ਪੁੱਛੋ ਜੀ।
ਡਾਕਟਰ ਸਾਹਿਬ, ਮੈਂ ਊਰਜਾ ਬਾਰੇ ਪੁੱਛ ਰਿਹਾ, ਜਿਹੜੀਆਂ ਊਰਜਾ ਦੀਆਂ ਸਲੇਟਾਂ ਨੇ, ਊਰਜਾ ਦੀ ਲੱਗੀਆਂ ਨੇ, ਮੋਟਰਾਂ ਤੇ ਚੱਲ ਰਹੀਆਂ ਨੇ ਜਾਂ ਖੇਤਾਂ 'ਚ ਅਸੀਂ ਚਲਾਉਣਾ ਚਾਹੁੰਦੇ ਬਿਜਲੀ, ਇਹਨੂੰ ਬਾਹਰੋਂ ਵਰਤੋਂ ਘਰ 'ਚ ਵੀ ਲੈ ਸਕਦੇ ਹਾਂ ਜੀ, ਹਰ ਥਾਂ ਤੇ ਵਰਤੋਂ ਕਰ ਸਕਦੇ ਹਾਂ।
ਹੂੰ ਹੂੰ
ਇਹਦੀ ਸਬਸਿਡੀ ਕਿੱਥੋਂ ਮਿਲਣਗੀ ਸਾਨੂੰ, ਜਿੱਥੇ ਸਬਸਿਡੀ ਸਭ ਤੋਂ ਜ਼ਿਆਦਾ ਕਿਸਾਨ ਨੂੰ ਮਿਲੇ, ਛੋਟੇ ਕਿਸਾਨ ਨੂੰ? ਇਹਦੇ ਬਾਰੇ ਮੈਨੂੰ ਥੋੜ੍ਹੀ ਚਾਨਣਾ ਪਾਓ ਜੀ।
ਜੀ ਜੀ ਡਾਕਟਰ ਸਾਹਿਬ।
ਠੀਕ। ਇਹ ਬੇਸਿਕਲੀ ਤੇਜਪਾਲ ਜੀ ਗੱਲ ਕਰ ਰਹੇ ਸੋਲਰ ਫੋਟੋਵੋਲਟਿਕ ਪੰਪ ਜੇ ਛੋਟੇ
ਜੀ।
ਹੂੰ
ਲੈਵਲ 'ਤੇ
ਹਾਂਜੀ ਹਾਂਜੀ।
ਖੇਤਾਂ 'ਚ ਲੱਗੇ ਹੋਏ ਜੀ।
ਖੇਤਾਂ 'ਚ ਲੱਗਦੇ ਆ।
ਹੂੰ
ਉਹ ਐਕਚੁਅਲੀ ਬੇਸਿਕਲੀ ਮੈਂ ਤੁਹਾਨੂੰ ਜਿਸ ਤਰ੍ਹਾਂ ਕੀਤਾ ਨਾ, ਦੋ ਸਿਸਟਮ ਹੈਗੇ ਆ ਸੋਲਰ ਤੋਂ ਊਰਜਾ ਦੇ।
ਹੂੰ
ਇਹ ਇੱਕ ਸੋਲਰ ਫੋਟੋਵੋਲਟਿਕ ਇੱਕ ਪੈਨਲ ਲੱਗ ਜਾਂਦੇ ਆ, ਪੈਨਲ ਲੱਗ ਕੇ ਉਹ ਐਨਰਜੀ ਅਬਜ਼ੌਰਬ ਕਰਦੇ ਸੂਰਜੀ ਊਰਜਾ, ਉਹ ਤੋਂ ਬਿਜਲੀ ਪੈਦਾ ਕਰਦੇ ਆ।
ਹੂੰ ਹੂੰ ਹੂੰ
ਨਾਲ ਬੈਟਰੀ ਲੱਗਿਆ, ਆਪਾਂ ਮੋਟਰ ਲਾ ਲੱਗੀ ਹੁੰਦੀ, ਉਹਨਾਂ ਜੁੜ ਜੁੜ ਜਾਂਦਾ ਕਨੈਕਸ਼ਨ।
ਆਹ
ਅਤੇ ਦੋ ਦੋ ਢਾਈ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਅਲੱਗ-ਅਲੱਗ ਕਪੈਸਿਟੀ ਦੇ ਪੰਪ ਲੱਗ ਜਾਂਦੇ ਆ।
ਠੀਕ ਹੈ ਜੀ।
ਔਰ ਇਹਦੇ ਵਿੱਚ ਕੀ ਆ ਵੀ ਜਿਹੜੇ ਪੰਪ ਆ, ਇਹ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਹੈਗੀ, ਪੰਜਾਬ ਊਰਜਾ ਵਿਕਾਸ ਏਜੰਸੀ ਪੰਜਾਬ ਦੀ, ਉਹ ਲਗਵਾਉਂਦੇ ਆ ਔਰ ਇਹਦੇ 'ਤੇ ਸਬਸਿਡੀ ਵੀ ਹੈਗੀ ਆ।
ਆਹ ਅੱਛਾ ਜੀ।
ਔਰ ਇਹਦੇ ਵਿੱਚ ਸਬਸਿਡੀ ਜਨਰਲ ਕੈਟਾਗਰੀ ਵਾਸਤੇ ਹੈਗੀ ਸੱਠ ਪਰਸੈਂਟ ਜੀ, ਤੇ ਜੇ ਰਿਜ਼ਰਵ ਕੈਟਾਗਰੀ ਉਹ ਲੈ ਗਏ ਅੱਸੀ ਪਰਸੈਂਟ, ਅੱਸੀ ਪਰਸੈਂਟ ਸਬਸਿਡੀ, ਸਿਰਫ ਵੀਹ ਪਰਸੈਂਟ ਫਾਰਮਰ ਦਾ ਪੈਸਾ ਲੱਗਣਾ।
ਠੀਕ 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 ਆ। ਹਾਂ
ਤੇ ਉਹ ਤੁਹਾਡੇ ਇਹਨਾਂ ਦੇ ਜ਼ਿਲ੍ਹੇ ਦੇ ਜਿਹੜੇ ਵੀ ਜ਼ਿਲ੍ਹੇ 'ਚ ਹੈਗੇ ਆ ਕੋਈ ਵੀ ਜ਼ਿਮੀਂਦਾਰ, ਉੱਥੇ ਦੇ ਆਪਾਂ ਡਿਸਟ੍ਰਿਕਟ ਮੈਨੇਜਰ ਹੁੰਦੇ ਆ, ਉਹਨਾਂ ਨੂੰ ਅਪਰੋਚ ਕਰ ਸਕਦੇ ਆ, ਜਾਂ ਸਾਡੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਉਹਨਾਂ ਨੂੰ ਅਪਰੋਚ ਕਰਕੇ ਉਹ ਹੈਲਪ ਕਰ ਦੇਣਗੇ ਇਹਨਾਂ ਦੀ, ਤੇ ਉਹ ਆਪਾਂ ਫਾਰਮ ਭਰ ਕੇ ਲਗਵਾ ਸਕਦੇ।
ਹੂੰ ਹੂੰ ਆ
ਹੂੰ
ਹਾਂ ਚੌਹਾਨ ਸਾਹਿਬ, ਮੈਂ ਗੱਲ ਕਰਦਾ ਸੀ ਵੀ ਡਾਕਟਰ ਸਾਹਿਬ ਆਏ ਆ ਆਪਣੇ ਕੋਲ, ਮੈਂ ਕਿਹਾ ਘਰ ਦਾ ਬਿੱਲ ਵੀ ਘਟਾ ਲਈਏ ਥੋੜ੍ਹਾ ਜਿਹਾ।
ਹਾਂਜੀ। ਆਹ ਇਹਨਾਂ ਨੇ ਦੱਸਿਆ ਨਾ ਬਿਜਲੀ ਵੀ ਬਣਦੀ ਹੈ।
ਇਹ ਆ ਇਹਨਾਂ ਕੋਲੋਂ ਥੋੜ੍ਹਾ ਜਿਹਾ ਘਰ ਦਾ ਬਿੱਲ ਵੀ। ਡਾਕਟਰ ਸਾਹਿਬ, ਆ ਜਿਹੜਾ ਘਰਾਂ ਦੇ ਵਿੱਚ ਵੀ ਲਾਈਟਿੰਗ ਸਿਸਟਮ ਆਪਾਂ ਲਾਈਦਾ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ ਸਾਨੂੰ ਕਿੱਦਾਂ ਲੱਗਣਾ।
ਹਾਂਜੀ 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 ਇੱਕ ਇਸੇ ਲੜੀ ਦੇ ਵਿੱਚ ਮੈਂ ਤੁਹਾਨੂੰ ਅੱਗੇ ਦੱਸਦਾ ਵੀ ਸੂ- ਜਿਹੜਾ ਸੂਰਜੀ ਊਰਜਾ ਦਾ ਆਪਾਂ ਇਹ ਤੋਂ ਬਿਜਲੀ ਪੈਦਾ ਕਰ ਸਕਦੇ ਹਾਂ।
ਹਾਂ ਹਾਂ
ਇਹ ਦੋ ਤਰੀਕੇ ਨਾਲ ਕਰ ਸਕਦੇ ਹਾਂ। ਇੱਕ ਹੁੰਦਾ ਵੀ ਡਾਇਰੈਕਟ ਆਪਾਂ ਬਿਜਲੀ ਸਪਲਾਈ ਕਰਦੇ ਹਾਂ, ਇੱਕ ਵਾ ਆਪਾਂ ਬੈਟਰੀ ਸਿਸਟਮ ਥਰੂ। ਠੀਕ ਹੈ ਜੀ।
ਅੱਛਾ ਜੀ।
ਜੇ ਆਪਾਂ ਛੋਟੇ ਆਪਣੇ ਘਰ ਦੇ ਵਿੱਚ ਛੋਟੇ ਲੈਵਲ 'ਤੇ ਕਰਨਾ ਵੀ ਆਪਾਂ ਦੋ ਤਿੰਨ ਲਾਈਟਾਂ ਚਲਾਉਣੀਆਂ, ਦੋ ਤਿੰਨ ਪੱਖੇ ਚਲਾਉਣੇ ਆ, ਤੇ ਉਹਦੇ ਲਈ ਅਲੱਗ ਸਿਸਟਮ ਹੈਗਾ, ਉਹਨੂੰ ਕਹਿੰਦੇ ਸਟੈਂਡ ਅਲੋਨ ਸਿਸਟਮ, ਵੀ ਅਸੀਂ ਆਪਣੇ ਘਰ ਵਾਸਤੇ ਲਾਇਆ ਛੋਟਾ ਸਿਸਟਮ।
ਆ ਆ ਜੀ।
ਠੀਕ ਹੈ ਜੀ।
ਹਾਂ
ਹੂੰ ਹੂੰ ਹੂੰ
ਦੂਜਾ ਇਹ ਆ ਵੀ ਬਿਜਲੀ ਬਣਾਉਣ ਲਈ ਇੱਕ ਦੂਜਾ ਸਿਸਟਮ ਹੈਗਾ, ਉਹਦੇ ਵਿੱਚ ਕੀ ਹੈ ਵੀ ਜਿੰਨਾ ਤੁਹਾਡੇ ਘਰ ਦਾ ਲੋਡ ਹੈਗਾ, ਮਤਲਬ ਜੇ ਘਰ ਦਾ ਦਸ ਕਿਲੋਵਾਟ ਲੋਡ ਆ, ਉਹਦਾ ਅੱਸੀ ਪਰਸੈਂਟ ਤੁਸੀਂ ਲੋਡ ਤੱਕ ਸੋਲਰ ਸਿਸਟਮ ਲਗਾ ਸਕਦੇ ਆ।
ਹੂੰ ਹੂੰ
ਇਹ ਗੌਰਮੈਂਟ ਵੱਲੋਂ ਸਕੀਮ ਆ ਇਹ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ।
ਹਾਂ
ਉਹਦੇ ਵਿੱਚ ਇੱਕ ਕਿਲੋਵਾਟ 'ਤੇ ਤੀਹ ਹਜ਼ਾਰ ਰੁਪਏ ਸਬਸਿਡੀ ਆ, ਦੋ ਕਿਲੋਵਾਟ 'ਤੇ ਸੱਠ ਹਜ਼ਾਰ ਰੁਪਏ ਸਬਸਿਡੀ ਆ, ਅਤੇ ਤਿੰਨ ਕਿਲੋਵਾਟ 'ਤੇ ਅਠੱਤਰ ਹਜ਼ਾਰ ਸਬਸਿਡੀ ਆ।
ਹੂੰ ਹੂੰ ਹੂੰ
ਉਹਦੇ ਉੱਤੇ ਸਬਸਿਡੀ ਤਕਰੀਬਨ ਸੇਮ ਹੀ ਰਹਿੰਦੀ ਆ, ਤੁਸੀਂ ਕਪੈਸਿਟੀ ਵਧਾ ਸਕਦੇ ਆ।
ਹੂੰ ਹੂੰ
ਅਤੇ ਉਹਦੇ ਵਿੱਚ ਕੀ ਆ ਵੀ ਇੱਕ ਤਰੀਕਾ ਤਾਂ ਪਹਿਲਾਂ ਇਹ ਸੀ ਵੀ ਤੁਸੀਂ ਆਪਣੇ ਘਰ 'ਚ ਬਿਜਲੀ ਵਰਤੀ ਅਤੇ ਬਿੱਲ ਬਚਾ ਲਿਆ, ਬਿੱਲ ਬਚ ਗਿਆ, ਠੀਕ ਹੈ, ਵਧੀਆ ਗੱਲ ਆ ਨਾ।
ਆ
ਅਤੇ ਇਸ ਸਿਸਟਮ ਦੀ ਜਿਹੜੀ ਕੀਮਤ ਆ ਅਤੇ ਉਹ ਪੰਜ ਤੋਂ ਛੇ ਸਾਲ ਦੇ ਵਿੱਚ ਪੂਰੀ ਹੋ ਜਾਂਦੀ ਬਿਜਲੀ ਦੇ ਬਿੱਲ ਬਚਾ ਕੇ।
ਅੱਛਾ।
ਫਿਰ ਇੱਕ ਹੁਣ ਨਵਾਂ ਸਿਸਟਮ ਐਡਵਾਂਸ ਹੋਰ ਆ ਗਿਆ, ਨੈਟ ਮੀਟਰਿੰਗ ਸਿਸਟਮ ਕਹਿੰਦੇ ਉਹਨੂੰ।
ਹੂੰ ਹੂੰ
ਨੈਟ ਮੀਟਰਿੰਗ ਸਿਸਟਮ ਵਿੱਚ ਕੀ ਆ ਵੀ ਜੇ ਤੁਸੀਂ ਕ ਬਿਜਲੀ ਘੱਟ ਵਰਤਦੇ ਆ, ਉਹ ਬਿਜਲੀ ਜਿਹੜੀ ਗ੍ਰਿਡ 'ਚ ਚੱਲ ਜੂਗੀ, ਜਿਹੜੀ ਚੱਲ ਜੂਗੀ, ਉਹ ਤੁਹਾਡਾ ਖਾਤੇ ਦੇ ਵਿੱਚ ਜਾਂ ਜਮ੍ਹਾਂ ਹੁੰਦੀ ਰਹੂਗੀ।
ਹੂੰ ਅੱਛਾ, ਠੀਕ ਆ। ਅੱਛਾ।
ਠੀਕ ਹੈ।
ਆ
ਹਰੇਕ ਸਤੰਬਰ ਮਹੀਨੇ ਜਾ ਕੇ ਤੁਹਾਡਾ ਪਲੱਸ ਮਾਈਨਸ ਹੋ ਕੇ ਜੇ ਤੁਹਾਡੀ ਬਿਜਲੀ ਤੁਹਾਡੇ ਵੱਲ ਜ਼ਿਆਦਾ ਹੋਊਗੀ ਤੁਹਾਨੂੰ ਬਿੱਲ ਆ ਜਾਊਗਾ, ਜੇ ਘੱਟ ਨਹੀਂ ਘੱਟ ਵਰਤੀ ਹੋਊਗੀ ਤਾਂ ਤੁਹਾਨੂੰ ਬਿਜਲੀ ਬੋਰਡ ਵਾਲੇ
ਆ
ਹੂੰ ਉਹ
ਤੁਹਾਨੂੰ ਪੇਗਾ।
ਗੱਲ ਮੁੱਕੀ ਜੀ, ਅਸੀਂ ਸਰਕਾਰ ਨੂੰ ਲੋਨ ਦੇ ਦਿੱਤਾ, ਆਪੇ ਕਿਸ਼ਤਾਂ ਮੋੜੇ ਹੁਣ ਸਾਨੂੰ, ਹਨਾ।
ਉਹ ਇਹਨੂੰ ਔਨ ਗ੍ਰਿਡ ਤੇ ਆਫ ਗ੍ਰਿਡ ਵੀ ਕਹਿੰਦੇ ਆ ਜੀ।
ਆਹ ਵਗੈਰਾ ਬਿਲਕੁਲ
ਆ
ਆ ਠੀਕ ਠੀਕ ਹੈ ਜੀ,
ਬਿਲਕੁਲ
ਪਿੰਡਾਂ ਦੇ ਵਿੱਚ ਮੈਂ ਸੁਣਿਆ ਕਹਿੰਦੇ ਵੀ ਯਾਰ ਮੈਂ ਔਨ ਗ੍ਰਿਡ ਲਾ ਲਿਆ,
ਠੀਕ ਹੈ। ਆ
ਆਹ
ਆ ਬਿਲਕੁਲ
ਹਨਾ।
ਬਿਲਕੁਲ।
ਬਿਲਕੁਲ ਠੀਕ ਹੈ ਜੀ,
ਸੋ ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਤੁਸੀਂ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ। ਸੋਲਰ ਕੁੱਕਰ ਵੀ ਤੁਸੀਂ ਗੱਲ ਕੀਤੀ ਸੀ। ਆਮ ਤੌਰ ਤੇ ਮੈਂ ਦੇਖਿਆ ਇੱਕ ਵਾਰੀ ਉਹ ਬੰਦਾ ਨਾ ਕੁੱਕਰ ਵਰਤ ਰਿਹਾ, ਉਹ ਜੋ ਡੱਬਾ ਵਿੱਚੋਂ ਚੱਕਣ ਲੱਗਾ ਹੱਥ ਸੜ ਗਿਆ ਇੱਕਦਮ ਹੀ, ਇੰਨਾ ਗਰਮ ਹੋ ਗਿਆ।
ਹਾਂਜੀ, ਅੱਛਾ, ਠੀਕ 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 ਠੀਕ, ਹਾਂ, ਧਿਆਨ ਹਾਂ।
ਧਿਆਨ ਦੇਣ ਯੋਗ ਗੱਲਾਂ ਜ਼ਰੂਰ ਸਾਨੂੰ ਦੱਸੋ, ਇਹ ਜਦੋਂ ਸੋਲਰ ਕੁੱਕਰ ਆਪਾਂ ਘਰ ਦੇ ਵਿੱਚ ਵਰਤਣਾ।
ਹਾਂਜੀ, ਸੋਲਰ ਕੁੱਕਰ ਵੇਲੇ ਆਪਾਂ ਨੂੰ ਮੇਨ ਤਾਂ ਪਹਿਲਾਂ ਸੋਲਰ ਕੁੱਕਰ ਬਾਰੇ ਤੁਹਾਨੂੰ ਦੱਸ ਦੇਣਾ ਥੋੜ੍ਹਾ ਕੀ ਆ।
ਹਾਂਜੀ ਹਾਂਜੀ, ਕੀ ਹੈ ਇਹ?
ਸੋਲਰ ਕੁੱਕਰ ਦੇ ਵਿੱਚ ਆਪਾਂ ਕੋਈ ਵੀ ਖਾਣਾ ਜਿਹੜਾ ਬੋਇਲ ਕਰ ਸਕਦੇ ਹਾਂ, ਉਬਾਲ ਸਕਦੇ ਹਾਂ।
ਠੀਕ ਹੈ ਜੀ।
ਓਕੇ ਜੀ।
ਜੇ ਕੱਲ੍ਹ ਨੂੰ ਕਹੋਗੇ ਵੀ ਅਸੀਂ ਤੜਕਾ ਲਾਉਣਾ, ਤੜਕਾ ਨਹੀਂ ਲੱਗੂਗਾ ਇਹਦੇ ਵਿੱਚ, ਲੇਕਿਨ ਜਿਹੜੀ ਚੀਜ਼ ਵੀ ਉਬਾਲੋਗੇ, ਚਾਹੇ ਉਹ 'ਚ ਖੀਰ ਬਣਾ ਲਓ, ਕੇਕ ਬਣਾ ਲਓ, ਦੁੱਧ ਉਬਾਲ ਲਓ, ਜੋ ਤੁਹਾਡਾ ਦਿਲ ਕਰਦਾ ਕਰ ਲਓ,
ਆ ਬਿਲਕੁਲ ਬਿਲਕੁਲ।
ਦਾਲ ਆਪਾਂ ਇੰਨਾ ਇੰਨਾ ਟਾਈਮ ਕੁੱਕਰ 'ਚ ਬਣਾਉਂਦੇ ਆ ਜੀ, ਉੱਥੇ ਕਰ ਲਓ, ਪਕਾ ਲਓ।
ਦਾਲ ਬਣਾ ਲਓ, ਠੀਕ ਹੈ ਨਾ, ਦਾਲ ਬਣਾਉਣੇ ਹੈ ਨਾ, ਗੈਸ ਬਚਦੀ ਆ। ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਇਹ ਜਿਸ ਤਰ੍ਹਾਂ ਤੁਸੀਂ ਸਵੇਰੇ ਰੱਖਤੀ ਆ ਅੱਠ ਨੌ ਵਜੇ, ਜਦੋਂ ਸੂਰਜ ਚੜ੍ਹ ਗਿਆ, ਦੁਪਹਿਰ ਤੱਕ ਜਦੋਂ ਤੱਕ ਤੁਸੀਂ ਬਣਾਉਣੇ ਆ, ਤਿਆਰ ਕਰਨਾ, ਉਦੋਂ ਤੱਕ ਹੌਲੀ ਹੌਲੀ ਤਿਆਰ ਹੋਊਗੀ, ਹਨਾ।
ਹਾਂਜੀ, ਗੈਸ ਬਚਦੀ ਹੈ। ਹੂੰ।
ਹਾਂ
ਜਿੱਦਾਂ ਆਪਾਂ ਪਿੰਡਾਂ ਵਿੱਚ ਅੱਗੇ ਭੜੋਲੀਆਂ ਵਿੱਚ ਕਰਦੇ ਹੁੰਦੇ ਸੀ, ਹਨਾ,
ਹਾਂਜੀ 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 ਹਾਂਜੀ
ਜੀ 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 ਜੀ।
ਹਨਾ,
ਹਾਂਜੀ
ਆਹ ਦਧੂਨਾ ਕੱਢਿਆ ਤੇ ਉਹ ਰੱਖਤੀ।
ਚਾਟੀਆਂ ਤੌੜੀਆਂ ਵਿੱਚ ਕਰਦਾ ਆ ਰੱਖਤਾ ਨਾ,
ਹਾਂ
ਹਾਂਜੀ।
ਉਸ ਉਹਦੀ ਇੱਕ ਤਾਂ ਜੀ ਤੁਹਾਡੇ ਖਾਣ ਦੀ ਜੇ ਨਿਊਟ੍ਰੀਸ਼ਨਸ ਵੈਲਿਊ ਬਹੁਤ ਜ਼ਿਆਦਾ ਹੈਗੀ, ਟੇਸਟ ਬਹੁਤ ਜ਼ਿਆਦਾ, ਟੇਸਟ ਡਿਵੈਲਪ ਹੁੰਦਾ।
ਹਾਂ
ਫਿਰ ਉਹ ਕਿਹਾ ਵੀ ਇਹ ਭਾਂਡੇ ਜਿਹੜੇ ਹੁੰਦੇ ਐਲੂਮੀਨੀਅਮ ਦੇ ਹੁੰਦੇ ਬੇਸਿਕਲੀ, ਕਿ ਐਨਰਜੀ ਅਬਜ਼ੌਰਬ ਕਰਦੇ।
ਹੂੰ
ਇਹਦੇ ਵਿੱਚ ਇਹ ਵੀ ਚੱਕਣ ਲੱਗੇ ਥੋੜ੍ਹਾ ਜਿਹਾ ਕੱਪੜੇ ਕੁੱਪੜੇ ਕੋਲ ਟੈਂਪਰੇਚਰ ਬਹੁਤ ਜ਼ਿਆਦਾ ਹੋਇਆ ਹੁੰਦਾ, ਉਹ ਧਿਆਨ ਰੱਖਣਾ ਪਊਗਾ, ਨਹੀਂ ਤਾਂ ਡੁੱਲਣਗੇ ਜਾਂ ਤੁਹਾਡੇ ਹੱਥ ਸੜਨਗੇ, ਠੀਕ ਹੈ।
<laughs> ਬਹੁਤ ਜ਼ਿਆਦਾ ਜੀ, ਹਾਂਜੀ। ਹਾਂ ਹਾਂ
ਅਤੇ ਦੂਜੇ ਆ ਵੀ ਦਿਨ ਦੇ ਵੇਲੇ ਤੁਹਾਨੂੰ ਇਹ ਵੀ ਹੋ ਸਕਦਾ ਜੇ ਜ਼ਿਆਦਾ ਲੰਮੀ ਟਾਈਮ ਲਈ ਕੋਈ ਚੀਜ਼ ਤਿਆਰ ਕਰਨੀ ਆ, ਅਤੇ ਜਿਸ ਤਰ੍ਹਾਂ ਸੂਰਜ ਦੇ ਡਾਇਰੈਕਸ਼ਨ ਚੇਂਜ ਹੁੰਦੀ ਆ, ਤੁਹਾਨੂੰ ਸੋਲਰ ਕੁੱਕਰ ਵੀ ਉਸ ਦਾ ਮੂਵ ਕਰਾਉਣਾ ਪਏਗਾ, ਨਹੀਂ ਤਾਂ ਉਹਦਾ ਅਸਰ ਘੱਟ ਹੋਏਗਾ, ਐਫੀਸ਼ੀਐਂਸੀ ਘਟੇਗੀ।
ਠੀਕ ਹੈ ਜੀ, ਘੱਟ ਹੋਏਗਾ ਬਿਲਕੁਲ
ਇਹ ਕੁਛ ਚੀਜ਼ਾਂ ਹੈਗੀਆਂ ਜਿਹਨਾਂ ਆਪਾਂ ਸਾਰਾ ਕੁਛ ਕਰਕੇ ਬਹੁਤ ਸਵਾਦੀ ਖਾਣਾ ਬਣਾ ਸਕਦੇ ਹਾਂ ਔਰ
ਹੂੰ
ਜੀ ਜੀ।
ਵਧੀਆ ਤਰੀਕੇ ਨਾਲ ਬਣਾ ਸਕਦੇ
ਹਾਂ, ਅੱਛਾ ਡਾਕਟਰ ਸਾਹਿਬ, ਤੁਸੀਂ ਸੋਲਰ ਡਰਾਇਰ ਦੀ ਗੱਲ ਕੀਤੀ ਸੀ।
ਹਾਂ। ਹਾਂਜੀ
ਹੁਣ ਸੋਲਰ ਡਰਾਇਰ ਜਿਸ ਹਿਸਾਬ ਨਾਲ ਤੁਸੀਂ ਪਹਿਲਾਂ ਗੱਲ ਕੀਤੀ ਆ, ਉਹ ਤਾਂ ਇਹ ਆ ਵੀ ਆਪਾਂ ਜੀ ਇੱਕ ਟੱਬਰ ਆ, ਸਾਡੇ ਟੱਬਰ ਦੀਆਂ ਸਬਜ਼ੀਆਂ ਸੁਕਾਈ ਜਾਂਦਾ ਬੈਠਾ।
ਹਾਂਜੀ
ਹੁਣ ਜੇ ਜੇ ਅਸੀਂ ਸੋਚੀਏ ਵੀ ਅਸੀਂ ਭਾਈ ਵਪਾਰ ਕਰਨਾ, ਉਹਦੇ ਬਾਰੇ ਦੱਸੋ ਸਾਨੂੰ ਜਾਣਕਾਰੀ ਵੀ ਉਹ ਕੀ ਕਿੱਦਾਂ।
ਹਾਂ ਹਾਂ। ਹਾਂਜੀ। ਆਹ ਬਹੁਤ ਵਧੀਆ ਗੱਲ ਤੁਸੀਂ ਪੁੱਛੀ ਹੈ ਜੀ।
ਹਾਂਜੀ ਉਹ ਵੀ ਮੈਂ ਤੁਹਾਨੂੰ ਜਿਸ ਤਰ੍ਹਾਂ ਕਮਰਸ਼ੀਅਲ ਲੈਵਲ ਦੀ ਗੱਲ ਕੀਤੀ ਹੈ ਨਾ, ਇੱਕ ਤਾਂ ਛੋਟਾ ਜ਼ਿਮੀਂਦਾਰ ਜਿਹੜਾ ਪੱਚੀ ਤੀਹ ਕਿਲੋ ਲੈਵਲ ਤੱਕ, ਇੱਕ ਮੰਨ ਲਓ ਕਿਸੇ ਨੇ ਇੰਡਸਟਰੀ ਲਾ ਲਈ ਵੱਡੇ ਲੈਵਲ 'ਤੇ, ਜਾਂ ਬੜੀਆਂ ਤਿਆਰ ਕਰਦੇ ਆ।
ਹਾਂਜੀ ਹਾਂਜੀ ਆਹ ਹੂੰ
ਹੂੰ।
ਸਾਡੀ ਯੂਨੀਵਰਸਿਟੀ ਇਸ ਲੈਵਲ ਤੱਕ ਵੀ ਸੋਲਰ ਡਰਾਇਰ ਤਿਆਰ ਕੀਤੇ ਆ, ਸਿਸਟਮ ਤਿਆਰ ਕੀਤੇ ਵੀ ਇੱਕ ਬੜੀਆਂ ਵਾਲੀ ਫੈਕਟਰੀ ਨੇ ਵੀ ਉਹਨੂੰ ਅਪਣਾਇਆ ਲੁਧਿਆਣੇ ਦੇ ਵਿੱਚ,
ਅੱਛਾ ਜੀ,
ਕਿਆ
ਅੱਛਾ ਜੀ, ਹਾਂ ਆਹ
ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਜਗ੍ਹਾ 'ਤੇ ਵੀ।
ਹੂੰ
ਅਤੇ ਈਵਨ ਸ਼ਹਿਦ ਸ਼ਹਿਦ ਵਾਲੇ ਸਿਸਟਮ ਦੇ, ਹਨੀ ਵਾਲੇ ਸਿਸਟਮ 'ਚ ਵੀ ਇਹ ਕਰਦੇ ਸਿਸਟਮ।
ਹੂੰ
ਹੂੰ ਹੂੰ ਹੂੰ
ਅਤੇ ਉਹ ਤੁਸੀਂ ਇੱਕ ਬੀਨ ਹਲਦੀ ਦੇ ਵਿੱਚ ਬਹੁਤ ਜ਼ਿਆਦਾ ਚੱਲ ਪਿਆ ਅੱਜ ਕੱਲ੍ਹ,
ਚੱਲ ਪਿਆ
ਹੂੰ।
ਹਲਦੀ ਕਰਕੇ ਜੋ ਸਾਰਾ ਕੁਛ ਆ,
ਜੀ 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 ਜੀ।
ਸੁਕਾਉਣਾ।
ਅਤੇ ਉਹ ਕਹਿ ਲਓ ਵੀ ਇੰਡਸਟਰੀ ਲੈਵਲ ਤੱਕ ਗੱਲ ਪਹੁੰਚ ਗਈ ਹੈ ਇਹ, ਅਤੇ ਉਸ ਲੈਵਲ ਤੱਕ ਵੀ ਸਾਡੀ ਯੂਨੀਵਰਸਿਟੀ ਉਹਨੂੰ ਡਿਪਾਰਟਮੈਂਟ ਸਾਰਾ ਗਾਈਡ ਕਰਦਾ, ਟੈਕਨੀਕਲ ਨੋ how ਸਪੋਰਟ ਕਰਦੇ ਸਾਰੇ, ਅਤੇ ਉਹ ਇਸ ਲੈਵਲ ਤੱਕ ਪਹੁੰਚ ਗਿਆ ਜੀ ਕੰਮ।
ਹਾਂ ਹੂੰ ਹੂੰ ਜੀ, ਪਹੁੰਚ ਗਿਆ, ਮਤਲਬ ਆਪਾਂ ਵਰਤ ਸਕਦੇ ਹਾਂ।
ਹੂੰ ਹੂੰ।
ਵਰਤ ਸਕਦੇ ਬਿਲਕੁਲ ਵਰਤ ਸਕਦੇ।
ਬਿਲਕੁਲ ਸਹੀ ਗੱਲ ਹੈ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਸੋਲਰ ਵਾਟਰ ਹੀਟਰ,
ਹਾਂ
ਹੂੰ
ਕਿਉਂਕਿ ਘਰਾਂ ਦੇ ਵਿੱਚ ਨਾ ਸਰਦੀਆਂ 'ਚ ਪਾਣੀ ਗਰਮ ਕਰਨਾ ਹੀ ਪੈਂਦਾ ਆਪਾਂ ਨੂੰ, ਇਹ ਕੀ ਸਰਦੀਆਂ 'ਚ ਵੀ ਕੰਮ ਕਰਦਾ? ਥੋੜ੍ਹਾ ਜਿਹਾ ਇਹਦੀ ਸੰਬੰਧੀ ਜਾਣਕਾਰੀ ਸਾਨੂੰ ਜ਼ਰੂਰ ਦਿਓ।
ਹਾਂਜੀ।
ਸੋਲਰ ਵਾਟਰ ਹੀਟਰ ਜੇ ਆਪਾਂ ਘਰ ਦੇ ਵਿੱਚ ਲਗਵਾਉਣਾ,
ਇਹ ਚੌਹਾਨ ਸਾਹਿਬ ਇਸ ਤਰ੍ਹਾਂ ਹੈ ਵੀ ਜਿਹੜਾ ਸੋਲਰ ਵਾਟਰ ਹੀਟਰ ਆ, ਪਾਣੀ ਤਾਂ ਗਰਮ ਕਰਦਾ ਹੀ ਕਰਦਾ।
ਹੂੰ
ਆਪਣੇ ਸਰਦੀਆਂ ਵਿੱਚ ਆਪਣਾ ਜਿਸ ਤਰ੍ਹਾਂ ਬਹੁਤ ਧੁੰਦ ਹੋ ਗਈ, ਕੋਰਾ ਪੈ ਗਿਆ, ਆਪਾਂ ਨੂੰ ਲੱਗਦਾ ਹੈ ਨਾ, ਪਰ ਫਿਰ ਵੀ ਇੰਨਾ ਨਹੀਂ ਵੀ ਬਿਲਕੁਲ ਕੰਮ ਨਹੀਂ ਕਰਦਾ।
ਭਾਵੇਂ ਸਰਦੀ ਹੈ ਤੇ ਭਾਵੇਂ ਗਰਮੀ। ਅੱਛਾ। ਹਾਂ
ਜਿੰਨਾ ਕੁ ਟੈਂਪਰੇਚਰ ਗਰਮ ਪਾਣੀ ਆਪਾਂ ਹੀਟਰ 'ਚੋਂ ਕਰਕੇ ਕਰਦੇ ਹਾਂ, ਹੈ ਨਾ,
ਹਾਂ।
ਹੂੰ
ਵਾਟਰ ਹੀਟਰ ਲਾ ਕੇ, ਉਹ ਉਨਾ ਕੁ ਟੈਂਪਰੇਚਰ ਕੀ ਹੁੰਦਾ ਵੀ ਤੁਸੀਂ ਨਾ ਜਿਸ ਤਰ੍ਹਾਂ ਅੱਜ ਪਾਣੀ ਸਾਰਾ ਦਿਨ ਲਾਈ ਰੱਖਿਆ ਉਹਨੂੰ, ਠੀਕ ਹੈ, ਧੁੱਪ ਘੱਟ ਹੋਈ ਵੱਧ ਹੋਈ, ਉਹਨੂੰ ਫਿਰ ਵੀ ਗਰਮ ਕਰੀ ਜਾਣਾ, ਠੀਕ ਨਾ
ਹੂੰ ਹੂੰ
ਕਰੀ ਜਾਣਾ ਜੀ, ਹਾਂ
ਗੱਲ। ਉਹ ਉਹ ਪਾਣੀ ਆ ਵੀ ਸਾਡਾ ਟਾਈਮ ਜ਼ਿਆਦਾ ਲੱਗ ਜਾਊਗਾ ਲੇਕਿਨ ਗਰਮ ਹੋਏਗਾ।
ਹਾਂ। ਗਰਮ ਹੋਊ।
ਅਤੇ ਉਹਦੇ ਵਿੱਚ ਕੀ ਆ, ਤੁਸੀਂ ਠੰਡਾ ਪਾਣੀ ਘੱਟ ਮਿਕਸ ਕਰੋ
ਹੂੰ
ਹੂੰ।
ਜਾਂ ਉਸ ਇਕੱਲੇ ਉਹ ਪਾਣੀ ਨੂੰ ਯੂਜ਼ ਕਰਕੇ ਕਰ ਸਕਦੇ ਹਾਂ।
ਜੀ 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 ਜੀ।
ਹੂੰ
ਅਤੇ ਆਪਾਂ ਉਹ ਇਸ ਤਰ੍ਹਾਂ ਦੀ ਗੱਲ ਬਿਲਕੁਲ ਕੋਈ ਦਸ ਵੀਹ ਦਿਨ ਕਿਤੇ ਜ਼ਿਆਦਾ ਹੀ ਐਕਸਟਰੀਮ ਹੋ ਗਿਆ ਤਾਂ ਜ਼ਰੂਰੀ ਵੱਖਰੀ ਗੱਲ ਆ।
ਹੂੰ
ਪਰ ਇਹ ਆ ਵੀ ਕਈ ਵਾਰੀ ਇਹ ਹੁੰਦਾ ਵੀ ਕਈ ਲੋਕ ਕਹਿੰਦੇ ਵੀ ਗਰਮੀਆਂ ਵਿੱਚ ਲੋੜ ਨਹੀਂ ਜੀ, ਗਰਮੀ 'ਚ ਵੈਸੇ ਹੀ ਪਾਣੀ ਗਰਮ ਹੁੰਦਾ।
ਹੂੰ
ਪਰ ਕਈ ਵਾਰ ਜਿੱਦਾਂ ਢਾਬੇ ਹੈਗੇ ਆ, ਰੈਸਟੋਰੈਂਟ ਹੈਗੇ ਆ, ਉੱਥੇ ਗਰਮ ਪਾਣੀ ਦੀ ਬਹੁਤ ਲੋੜ ਹੁੰਦੀ ਆ।
ਹਾਂਜੀ ਹਾਂਜੀ।
ਬਿਲਕੁਲ।
ਜੀ ਜੀ।
ਉਹਨਾਂ ਨੂੰ ਗਰਮ ਪਾਣੀ ਬਰਤਨ ਸਾਫ਼ ਕਰਨੇ ਆ, ਹੋਰ ਕੁਛ ਕਰਨਾ,
ਹੂੰ ਹੂੰ
ਹਾਂਜੀ।
ਜਾਂ ਸਬਜ਼ੀਆਂ ਵਗੈਰਾ 'ਚ ਆਪਾਂ ਯੂਜ਼ ਕਰਦੇ ਹਾਂ, ਅਤੇ ਆਪਾਂ ਉਹ ਗਰਮ ਪਾਣੀ ਨੂੰ ਗਰਮੀਆਂ 'ਚ ਵੀ ਯੂਜ਼ ਕਰ ਸਕਦੇ ਹਾਂ, ਸਰਦੀਆਂ ਦੇ ਵਿੱਚ ਵੀ ਸਾਰਾ।
ਹੂੰ ਹੂੰ ਅੱਛਾ, ਪਹਿਲਾਂ ਆਪਾਂ ਥੋੜ੍ਹੀ ਜਿਹੀ ਸੋਲਰ ਵਾਟਰ ਪੰਪ ਦੀ ਗੱਲ ਕੀਤੀ ਆ।
ਜੀ ਜੀ ਜੀ, ਇਹ ਤਾਂ ਬਹੁਤ ਵਧੀਆ।
ਉਹ 'ਚ ਗੱਲ ਇੱਦਾਂ ਵੀ ਹੁਣ ਆਪਾਂ ਕਿੰਨਾ ਕੁ ਬੋਝ ਪਾ ਸਕਦੇ ਹਾਂ ਆਪਣੇ ਜਿਹੜੇ ਬਿਜਲੀ ਸਪਲਾਈ ਵਾਲੇ ਹੈਗੇ ਆ ਜਾਂ ਹੋਰ ਵੀ। ਤੇ ਜੇ ਤੁਸੀਂ ਉਹ ਗੱਲ ਕਰਦੇ ਆ ਜਿੱਦਾਂ ਤੁਸੀਂ ਕਿਹਾ ਵੀ ਸੋਲਰ ਵਾਟਰ ਪੰਪ ਉਹ ਵਧੀਆ ਵਧੀਆ ਕੰਮ ਕਰਦਾ, ਇੱਕ ਕਿਲੋਵਾਟ ਤੋਂ ਲੈ ਕੇ ਦਸ ਕਿਲੋਵਾਟ ਤੱਕ।
ਹਾਂਜੀ, ਦਸ ਕਿਲੋਵਾਟ ਤੱਕ। ਹਾਂਜੀ, ਦਸ ਕਿਲੋ।
ਅੱਛਾ, ਤੇ ਉਹਦੇ 'ਚ ਡਾਕਟਰ ਸਾਹਿਬ ਮਤਲਬ ਹੋਰ ਕੋਈ ਸੰਭਾਵਨਾ ਹੈਗੀ ਵੀ ਇਹ ਤੋਂ ਉੱਪਰ ਵੀ ਹੁਣ ਆਪਣੇ ਮੋਟਰਾਂ ਲੱਗਦੀਆਂ ਜਾਂ ਥੋੜ੍ਹਾ ਜਿਹਾ ਜ਼ਿਆਦਾ ਜਿੱਦਾਂ ਕਈਆਂ ਦੇ ਕੋਲ ਉਹ ਹੈ ਨਹੀਂਗਾ, ਕੋਈ ਹੋਰ ਸੰਭਾਵਨਾ ਉਹਦੇ ਵਿੱਚ ਕੋਈ ਹੈਗੀ ਤੇ ਉਹ ਵੀ ਦੱਸੋ।
ਨਹੀਂ, ਉਹਦੇ ਵਿੱਚ ਹਾਂਜੀ ਹਾਂਜੀ ਮੈਂ ਸਮਝ ਗਿਆ ਤੁਹਾਡਾ ਪੁਆਇੰਟ, ਬਹੁਤ ਵਧੀਆ ਸਵਾਲ ਆ।
ਹਾਂ ਹਾਂ,
ਉਹ ਤੋਂ ਉੱਪਰ ਵੀ ਆਪਾਂ ਹੈਗੇ ਆ, ਕੰਪਨੀਆਂ ਕੋਲ ਸਭ ਕੁਝ ਹੈਗਾ, ਲੇਕਿਨ ਗੱਲ ਆ ਵੀ ਇਨੀਸ਼ੀਅਲ ਕਾਸਟ ਦੀ
ਅੱਛਾ
ਹੂੰ
ਅੱਛਾ ਜੀ।
ਵੀ ਸ਼ੁਰੂਆਤ ਸ਼ੁਰੂਆਤੀ ਜਿਹੜੀ ਕੀਮਤ ਆ, ਉਹ ਜੇ ਤਾਂ ਕੋਈ ਜ਼ਿਮੀਂਦਾਰ ਵੱਡੇ ਸਕੇਲ ਦਾ ਹੈਗਾ ਤਾਂ ਉਹ ਸਹਿਣ ਕਰ ਲੈਂਦਾ, ਜਿਹੜਾ ਆਮ ਜ਼ਿਮੀਂਦਾਰ ਲਈ ਥੋੜ੍ਹਾ ਮੁਸ਼ਕਲ ਹੋ ਜਾਂਦਾ ਵੀ ਆਪਣਾ ਇੰਨਾ ਨਹੀਂ ਕਰ ਸਕਦਾ।
ਹੂੰ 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 ਹੂੰ
ਅਤੇ ਦੂਜੇ ਨੰਬਰ 'ਤੇ ਹੈ ਵੀ ਇਹ ਜਿਹੜੇ ਸੋਲਰ ਸਿਸਟਮ ਆ ਨਾ, ਸੋਲਰ ਫੋਟੋਵੋਲਟਿਕਸ ਪੰਪ ਜਿਹੜੇ ਹੈਗੇ ਆ, ਉਸ ਜਗ੍ਹਾ ਲਈ ਇਹ ਰਿਕਮੈਂਡ ਕੀਤੇ ਜਾਂਦੇ ਆ ਜਿੱਥੇ ਪਾਣੀ ਉੱਪਰ ਲੈਵਲ ਬਹੁਤ ਡੂੰਘਾ ਨਹੀਂ ਹੈਗਾ, ਠੀਕ ਹੈ ਨਾ।
ਹੂੰ ਅੱਛਾ, ਸਿਰਫ ਉੱਥੇ।
ਉਹਦਾ ਕਾਰਨ ਕੀ ਆ ਵੀ ਜਿਹੜਾ ਉਹਦਾ ਇੱਕ ਦੋ ਫਾਇਦੇ ਆ, ਜਿੱਦਾਂ ਇੱਕ ਆਪਣੀ ਗੌਰਮੈਂਟ ਦੀ ਅਪਰੋਚ ਵੀ ਆ, ਆਪਣੀ ਸਰਕਾਰ ਦੀ ਵੀ ਜਾਂ ਆਪਣੇ ਵੀ ਸਾਰਿਆਂ ਦੀ ਅਪਰੋਚ ਆ ਜ਼ਿਮੀਂਦਾਰ ਦੀ ਵੀ ਪਾਣੀ ਦਾ ਲੈਵਲ ਨੀਵਾਂ ਨਾ ਜਾਵੇ, ਅਤੇ ਠੀਕ ਹੈ।
ਹਾਂ, ਇਹ ਜ਼ਰੂਰ। ਹੂੰ ਹੂੰ ਬਿਲਕੁਲ।
ਅਤੇ ਇਹ ਪੰਪ ਜਿੱਥੇ ਪਾਣੀ ਲੈਵਲ ਉੱਚਾ ਹੋਊਗਾ ਉੱਥੇ ਲੱਗਣਗੇ, ਪਾਣੀ ਜੁਡੀਸ਼ੀਅਸ ਯੂਜ ਹੋਊਗਾ ਉਹਦਾ।
ਹੂੰ
ਬਸ ਜਿਸ ਤਰ੍ਹਾਂ ਆਪਣਾ ਕਹ ਲਓ ਫ੍ਰੀ ਬਾਈ ਵੀਹ ਦੀ ਮਿਲਦੀ ਆ, ਟਿਊਬਵੈੱਲ ਹਰ ਵੇਲੇ ਚਲਾਈ ਰੱਖੋ, ਉਹ ਸਿਸਟਮ ਦੀ ਨਹੀਂ ਲੋੜ ਹੈਗੀ, ਉਸ ਪਾਸੇ ਦਾ ਸਾਨੂੰ ਫਾਇਦਾ ਹੈਗਾ।
ਹੂੰ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ,
ਜਾਣਕਾਰੀ ਬਹੁਤ ਜ਼ਿਆਦਾ ਦੇ ਰਿਹਾ ਡਾਕਟਰ ਸਾਹਿਬ, ਵਧੀਆ।
ਬਿਲਕੁਲ, ਵਧੀਆ ਵਧੀਆ ਚਾਹੀਦਾ।
ਸੋ ਡਾਕਟਰ ਸਾਹਿਬ, ਗੱਲ ਇਹ ਆ ਵੀ ਸਾਨੂੰ ਇਹ ਬੜੀ ਤੁਹਾਡੀ ਗੱਲਬਾਤ ਬੜੀ ਚੰਗੀ ਲੱਗ ਰਹੀ ਹੈ, ਕਿਉਂਕਿ ਅਸੀਂ ਵੀ ਸੋਚਦੇ ਹਾਂ ਵੀ ਆਪਣੇ ਘਰਾਂ ਦੇ ਵਿੱਚ ਵੀ ਆਪਾਂ ਉਹ ਲਵਾ ਹੀ ਲਈਏ, ਹੈ ਨਾ।
ਆਹ ਬਿਲਕੁਲ, ਆਹ
ਸੋ ਸੋਲਰ ਸਿਸਟਮ ਥੋੜ੍ਹਾ ਤਕਨੀਕੀ ਗਿਆਨ ਵੀ ਉਹਦੇ ਸੰਬੰਧੀ ਸਾਨੂੰ ਦੇ ਦਿਓ ਵੀ ਕਿੱਦਾਂ ਦਾ ਉਹ ਪਹਿਲਾਂ ਧਿਆਨ ਦੇਣ ਰੱਖਣਾ ਆਪਾਂ ਧਿਆਨ ਦੇ ਵਿੱਚ ਉਹ ਗੱਲ।
ਇਹਦੇ ਵਿੱਚ ਇਹ ਹੈ ਚੌਹਾਨ ਸਾਹਿਬ ਵੀ ਜੇ ਕੋਈ ਵੀ ਤਕਨੀਕੀ ਜਾਣਕਾਰੀ ਇਹਦੇ ਵਿੱਚ ਲਾਉਣੀ ਆ, ਕਿਉਂਕਿ ਕੰਪਨੀ ਬਾਅਦ ਕਿਸੇ ਨੂੰ ਅਪਰੋਚ ਕਰੋਗੇ, ਦਸ ਕੰਪਨੀਆਂ ਤੁਹਾਡੇ ਸਾਹਮਣੇ ਆ ਜਾਣਗੀਆਂ ਵੀ ਸਾਡਾ
ਬਿਲਕੁਲ
ਬਿਲਕੁਲ ਜੀ,
ਸਿਸਟਮ ਲਾ ਲਓ, ਸਾਡਾ ਸਿਸਟਮ ਲਾ ਲਓ।
ਬਿਲਕੁਲ।
ਹਾਂ,
ਜਿੰਨਾ ਚਿਰ ਤੁਹਾਨੂੰ ਆਪਣੀ ਨੌਲੇਜ ਨਹੀਂ ਹੈਗਾ ਵੀ ਕਿਹੜੀ ਚੀਜ਼ ਚੰਗੀ ਆ, ਕਿਹੜੀ ਮਾੜੀ
ਹੂੰ
ਹਾਂਜੀ ਹਾਂਜੀ ਹਾਂਜੀ,
ਆ, ਕਿਹੜੀ ਲੌਂਗ ਲਾਈਫ ਹੈ ਇਹਦੀ ਹੈ ਨਾ, ਜਾਂ ਇਕਨੋਮਿਕਸ ਕੀ ਹੈਗੀ ਆ, ਓਨਾ ਚਿਰ ਤੁਹਾਨੂੰ ਉਹਦਾ ਫਾਇਦਾ ਨਹੀਂ।
ਹੂੰ,
ਹੂੰ
ਸੈਕੰਡਲੀ, ਜਦੋਂ ਚੀਜ਼ ਲਾ ਵੀ ਲੈਂਦੇ ਆ ਫਿਰ ਵੀ ਆਪਰੇਸ਼ਨ ਐਂਡ ਮੇਨਟੇਨੈਂਸ ਦੀ ਲੋੜ ਹੁੰਦੀ ਆ, ਠੀਕ ਹੈ
ਬਿਲਕੁਲ।
ਹਾਂਜੀ ਹਾਂਜੀ,
ਹੂੰ
ਸਾਰਾ ਕੁਛ।
ਹਾਂ,
ਹੂੰ
ਅਤੇ ਉਹਦੇ ਲਈ ਤੁਹਾਨੂੰ ਬੈਸਟ ਆ ਜਿਸ ਪਰਸਨ ਨੇ ਵੀ ਲਾਉਣਾ ਹੋਵੇ ਅਤੇ ਉਹ ਇੱਕ ਤਾਂ ਸਾਡੇ ਡਿਪਾਰਟਮੈਂਟ ਹੈਗਾ renewable energy engineering P A U ਵਿੱਚ, ਉੱਥੇ ਅਪਰੋਚ ਕਰ ਸਕਦਾ, Directorate of Extension Education approach ਕਰ ਸਕਦੇ ਆ, ਫਿਰ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਵੱਖ ਵੱਖ ਜ਼ਿਲ੍ਹਿਆਂ 'ਚ, ਉੱਥੇ ਅਪਰੋਚ ਕਰ ਸਕਦੇ ਆ।
ਹੂੰ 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 ਹੂੰ
ਕਹਿਣ ਦਾ ਮਤਲਬ ਵੀ ਜੇ ਆਪਾਂ ਕੋਈ ਵੀ ਪੈਸਾ ਖਰਚਣ ਤੋਂ ਪਹਿਲਾਂ ਜੇ ਇਹਨਾਂ ਸੋਰਸਿਸ ਤੋਂ ਆਪਾਂ ਕੋਈ ਸਲਾਹ ਲੈ ਲਈਏ
ਹੂੰ ਹੂੰ ਹੂੰ
ਹੂੰ ਹੂੰ
ਅਤੇ ਆਪਾਂ ਨੂੰ ਉਹਦਾ ਫਾਇਦਾ ਹੀ ਹੋਊਗਾ।
ਹੂੰ
ਅਤੇ ਉਹ ਫਾਇਦਾ ਕਿਸ ਸੈਂਸ 'ਚ ਹੋਊਗਾ ਵੀ ਇੱਕ ਤਾਂ ਠੀਕ ਰੇਟ 'ਤੇ ਹੋਊਗਾ, ਇੱਕ ਉਹਦੀ ਲਾਈਫ ਵਧੀਆ ਹੋਊਗੀ, ਇੱਕ ਉਹਦੀ ਐਫੀਸ਼ੀਐਂਸੀ ਵਧੀਆ ਹੋਊਗੀ ਅਤੇ ਆਪਾਂ ਨੂੰ ਬੈਨੀਫਿਟ ਵੀ ਜ਼ਿਆਦਾ ਹੋਏਗਾ।
ਹੂੰ ਹੂੰ
ਅਤੇ ਔਰ ਹਰੇਕ ਚੀਜ਼ ਬਾਰੇ ਜਾਣਕਾਰੀ ਡਿਪਾਰਟਮੈਂਟ ਸਾਡਾ ਪ੍ਰੋਵਾਈਡ ਕਰਦਾ।
ਜੀ,
ਪ੍ਰੋਵਾਈਡ ਕਰਦਾ। ਅੱਛਾ ਡਾਕਟਰ ਸਾਹਿਬ, ਚਲੋ ਆਪਾਂ ਬੈਠੇ ਆ ਹੁਣ ਵੀ ਉਹ ਵਾਟਰ ਹੀਟਰ ਦੀ ਜਦੋਂ ਆਪਾਂ ਗੱਲ ਕਰਦੇ ਆ, ਉਹਦੇ ਵਿੱਚ ਵੀ ਮੈਂ ਪਿੱਛੇ ਜੇ ਪੁੱਛਿਆ ਕਿਸੇ ਨੂੰ ਤੇ ਉਹਦੇ 'ਚ ਵੀ ਕਹਿੰਦੇ ਜੀ ਦੋ ਤਰ੍ਹਾਂ ਦੇ ਹੁੰਦੇ, ਇੱਕ ਸਿੱਧਾ ਪੈਨਲ ਹੁੰਦਾ, ਇੱਕ ਕੋਈ ਟਿਊਬਾਂ ਵਾਲਾ ਹੁੰਦਾ।
ਬਹੁਤ ਵਧੀਆ।
ਉਹ ਜੀ ਅਖੇ ਜੀ ਟਿਊਬਾਂ ਕਹਿੰਦੇ ਮੋਟੇ ਗੜੇ ਪੈ ਜਾਣ ਤੇ ਉਹਨਾਂ ਨੂੰ ਨੁਕਸਾਨ ਵੀ ਪਹੁੰਚ ਜਾਂਦਾ। ਇੱਦਾਂ ਦੀਆਂ ਗੱਲਾਂ, ਮਤਲਬ ਤਕਨੀਕੀ ਜਾਣਕਾਰੀ ਜਦੋਂ ਸਾਨੂੰ ਹੋਵੇ ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਚੀਜ਼ ਦੱਸੋ। ਦੂਜਾ ਇਹ ਆ ਵੀ ਇਹਦੇ ਗੱਲ ਸਿੱਧੀ ਆ ਕੇ ਜੇਬ ਤੇ ਮੁੱਕਦੀ ਆ, ਆਰਥਿਕਤਾ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਦੱਸੋ ਵੀ ਕਿੰਨਾ ਕੁ ਪ੍ਰਭਾਵ ਸਾਡੇ ਤੇ ਪਾਉਂਦੇ ਜੀ ਇਹ ਚੀਜ਼ਾਂ।
ਹਾਂਜੀ ਹਾਂਜੀ ਠੀਕ ਆ, ਹਾਂਜੀ ਹਾਂਜੀ ਠੀਕ।
ਹੂੰ
ਇਹਦੇ ਵਿੱਚ ਐਕਚੁਅਲੀ ਕੀ ਹੈ ਜੀ, ਸੋਲਰ ਵਾਟਰ ਹੀਟਰ ਸਿਸਟਮ ਦਾ ਦੋ ਸਿਸਟਮ ਹੁੰਦੇ ਆ ਬੇਸਿਕਲੀ।
ਹੂੰ
ਇੱਕ ਹੁੰਦਾ ਸੋਲਰ ਫਲੈਟ ਪਲੇਟ ਸਿਸਟਮ, ਜਿਹੜਾ ਤੁਸੀਂ ਕਹਿੰਦੇ ਪਲੇਟ ਟਾਈਪ ਹੁੰਦੀ ਹੈ,
ਹਾਂਜੀ।
ਆ ਹਾਂ ਹੂੰ ਹੂੰ
ਉਹਦੇ ਵਿੱਚ ਪਾਣੀ ਗਰਮ ਹੁੰਦਾ ਅਤੇ ਇੱਕ ਨਾਲ ਸਟੋਰੇਜ ਟੈਂਕ ਲੱਗਾ ਹੁੰਦਾ ਉਹਦੇ ਵਿੱਚ, ਹੈ ਨਾ। ਦੂਜੇ ਵਿੱਚ ਹੁੰਦਾ ਸੋਲ ਪਲੇ ਟਿਊਬ ਵਾਲਾ ਸਿਸਟਮ ਹੈਗਾ ਨਾ, ਅਤੇ ਉਹ ਟਿਊਬ ਦੇ ਵਿੱਚ ਠੀਕ ਹੈ ਕੋਸਟ ਥੋੜ੍ਹਾ ਫਰਕ ਹੈਗਾ ਇਨੀਸ਼ੀਅਲ, ਲੇਕਿਨ ਇਹ ਵੀ ਜੇ ਉਹਦੇ ਵਿੱਚ ਸੋਲਰ ਪਲੇਟ ਸਿਸਟਮ ਜੇ ਕੋਈ ਖਰਾਬੀ ਆ ਗਈ, ਉਹ ਪੂਰੇ ਸਿਸਟਮ 'ਚ ਖਰਾਬੀ ਆਊਗੀ।
ਹਾਂਜੀ ਹਾਂਜੀ ਆ ਹਾਂ ਹਾਂ
ਇਹਦੇ ਵਿੱਚ ਜੇ ਇੱਕ ਜਾਂ ਦੋ ਟਿਊਬ ਖਰਾਬ ਹੋ ਜਾਏ, ਤੁਸੀਂ ਰਿਪਲੇਸ ਕਰ ਸਕਦੇ ਹੋ ਉਹਨੂੰ, ਠੀਕ ਹੈ।
ਰਿਪਲੇਸ ਹੋ, ਠੀਕ ਆ।
ਸੈਕੰਡਲੀ ਜਿਹੜੀ ਤੁਸੀਂ ਇਕਨੋਮਿਕਸ ਬਾਰੇ ਗੱਲ ਕੀਤੀ ਆ, ਜੇ ਸੋਲਰ ਸੋਲਰ ਕੁੱਕਰ ਹੋ ਗਿਆ, ਸੋਲਰ ਡਰਾਇਰ ਹੋ ਗਿਆ, ਸੋਲਰ ਵਾਟਰ ਸਿਸਟਮ ਹੋ ਗਿਆ, ਇਹਦੀ ਤਕਰੀਬਨ ਤਕਰੀਬਨ ਤਿੰਨ ਸਾਲ ਦੇ ਅਰਾਊਂਡ ਆਪਣੀ ਕੀਮਤ ਪੂਰੀ ਹੋ ਜਾਂਦੀ ਆ,
ਹੂੰ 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 ਅੱਛਾ।
ਹੂੰ
ਜਿੰਨੀ ਕੀਮਤ ਲੱਗਦੀ ਆ, ਔਰ ਵਧੀਆ ਤਰੀਕੇ ਨਾਲ, ਔਰ ਇਹਦੀ ਲਾਈਫ ਕਾਫੀ ਜ਼ਿਆਦਾ ਹੁੰਦੀ ਆ ਅਤੇ ਆਪਾਂ ਵਧੀਆ ਤਰੀਕੇ ਨਾਲ ਕਰ ਸਕਦੇ
ਹੂੰ ਹੂੰ ਹਾਂ, ਮਤਲਬ ਇਹਦਾ ਮਤਲਬ ਇਹ ਆ ਵੀ ਚੰਗਾ ਬਿਜ਼ਨਸ ਆ ਕਹਿੰਦੇ, ਚੰਗੇ ਬਿਜ਼ਨਸ ਦੇ ਵਿੱਚ ਤਿੰਨ ਸਾਲ 'ਚ ਜਿਹੜਾ ਆਪਣੀ
ਹੂੰ ਬਹੁਤ ਬਹੁਤ
ਹਾਂ। ਹਾਂਜੀ
ਕੀਮਤ ਪੂਰੀ ਕਰ ਜੇ ਤੇ ਉਹ ਵਧੀਆ ਚੀਜ਼ ਆ।
ਹੂੰ
ਹਾਂਜੀ।
ਹਾਂ,
ਨਹੀਂ, ਸੋਲਰ ਸਿਸਟਮ ਆਪਾਂ ਹੈ ਤਾਂ ਬਹੁਤ ਵਧੀਆ ਜੀ, ਆਪਣੇ ਪਿੰਡ ਦੇ ਵਿੱਚ ਵੀ ਲਵਾਇਆ ਹੋਇਆ ਇੱਕ ਬੰਦੇ ਨੇ, ਤੁਸੀਂ ਤੁਹਾਨੂੰ ਪਤਾ ਉਹ ਜਾਗਰ ਨੇ ਲਵਾਇਆ ਹੋਇਆ, ਆਪਣੇ ਛੱਤ ਦੇ ਉੱਤੇ ਵੀ ਲਵਾਇਆ ਹੋਇਆ ਉਹਨੇ, ਬੜੇ ਵਧੀਆ ਚੱਲ ਰਿਹਾ।
ਆਹੋ, ਹਾਂ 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 ਬਿਲਕੁਲ ਬਿਲਕੁਲ। ਹੂੰ
ਅੱਛਾ ਡਾਕਟਰ ਸਾਹਿਬ, ਬੜਾ ਵਧੀਆ ਤੁਸੀਂ ਜਾਣਕਾਰੀ ਸਾਨੂੰ ਦੇ ਰਹੇ ਹੋ। ਥੋੜ੍ਹਾ ਜਿਹਾ ਕਿਸਾਨ ਵੀਰਾਂ ਨੂੰ ਇਸ ਪਾਸੇ ਨੂੰ ਆਉਣ, ਕੀ ਉਹਨਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ
ਇੱਕ ਤਾਂ ਜੀ ਕੋਈ ਵੀ, ਮੈਂ ਜਦੋਂ ਪਹਿਲਾਂ ਵੀ ਗੱਲ ਕੀਤੀ ਆ, ਜਿਹੜੇ ਕਿਸਾਨ ਵੀਰਾਂ ਲਈ ਜਿਹੜੀ ਮੇਨ ਚੀਜ਼ਾਂ ਜ਼ਰੂਰਤ ਹੈਗੀ ਆ,
ਜੀ
ਆਹ
ਉਹਦੇ ਵਿੱਚ ਇੱਕ ਤਾਂ ਸੋਲਰ ਪੰਪ ਹੋ ਗਿਆ,
ਆਹ
ਹਾਂਜੀ
ਠੀਕ ਹੈ ਨਾ।
ਹੂੰ
ਇੱਕ ਜਿਹੜਾ ਆਪਣਾ ਬਿਜਲੀ ਦਾ ਬਿਜਲੀ ਦਾ ਸਿਸਟਮ ਆ,
ਬਿਲਕੁਲ।
ਜੀ,
ਆਫ ਗ੍ਰਿਡ ਜਾਂ
ਹੂੰ
ਔਨ ਗ੍ਰਿਡ ਵਾਲਾ।
ਔਨ ਗ੍ਰਿਡ, ਠੀਕ ਹੈ ਨੀ, ਅਤੇ ਜਾਂ ਆਪਣਾ ਸੋਲਰ ਡਰਾਇਰ ਮੇਨਲੀ ਸਾਰਾ ਵੱਡੀ
ਹੂੰ ਆਹ ਦੇਖੋ ਜੀ, ਗੱਲ ਹੈਗੀ
ਹਾਂ
ਸੋਲਰ ਕੁੱਕਰ ਹੋ ਗਿਆ,
ਇਹ ਭਈ ਗੱਲਬਾਤ ਇਹ ਆ
ਬਿਲਕੁਲ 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 ਬਿਲਕੁਲ।
ਇਹਦੇ ਲਈ ਤਕਨੀਕੀ ਜਾਣਕਾਰੀ।
ਆ ਸੂਰਜ ਦੇ ਨਾਲ ਡਾਕਟਰ ਸਾਹਿਬ ਦਾ ਸਿੱਧਾ ਰਿਸ਼ਤਾ ਆ ਤੇ ਸੂਰਜ ਜਿਹੜਾ ਤਾਪਮਾਨ ਭੇਜਦਾ ਸਾਡੇ ਕੋਲ ਉਹ ਆ ਗਿਆ। ਜੇ ਕਹੋ ਤਾਂ ਸੁਣਾਈਏ ਜੀ ਫਿਰ।
ਲੈ ਪੜ੍ਹ ਦਿਓ, ਪੜ੍ਹ ਦਿਓ ਜੀ, ਪੜ੍ਹ ਦਿਓ।
ਹੈ ਤਾਪਮਾਨ ਅੱਜ ਜਿਹੜਾ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ ਜੀ ਉਹ ਇੱਦਾਂ ਰਿਹਾ। ਜਲੰਧਰ ਵੱਧ ਤੋਂ ਵੱਧ ਤਾਪਮਾਨ ਅਠੱਤੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਸਤਾਰਾਂ ਦਸ਼ਮਲਵ ਪੰਜ ਘੱਟ ਤੋਂ ਘੱਟ ਰਿਹਾ ਜੀ। ਗੁਰਦਾਸਪੁਰ ਅਠੱਤੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਵੀਹ ਦਸ਼ਮਲਵ ਪੰਜ ਘੱਟ ਤੋਂ ਘੱਟ। ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਉੱਨੀ ਦਸ਼ਮਲਵ ਪੰਜ ਘੱਟ ਤੋਂ ਘੱਟ। ਪਟਿਆਲਾ ਇਕਤਾਲੀ ਦਸ਼ਮਲਵ ਤਿੰਨ ਵੱਧ ਤੋਂ ਵੱਧ ਤੇ ਉੱਨੀ ਦਸ਼ਮਲਵ ਛੇ ਘੱਟ ਤੋਂ ਘੱਟ ਜੀ।
ਅੱਛਾ ਜੀ
ਅੰਮ੍ਰਿਤਸਰ ਉਨਤਾਲੀ ਡਿਗਰੀ ਵੱਧ ਤੋਂ ਵੱਧ ਤੇ ਅਠਾਰਾਂ ਦਸ਼ਮਲਵ ਤਿੰਨ ਡਿਗਰੀ ਘੱਟ ਤੋਂ ਘੱਟ ਜੀ। ਬਠਿੰਡਾ ਬਤਾਲੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਇੱਕੀ ਡਿਗਰੀ ਘੱਟ ਤੋਂ ਘੱਟ।
ਜੀ
ਮਹਿਕਮੇ ਵਾਲੇ ਕਹਿੰਦੇ ਆ ਜੀ ਮੌਸਮ ਖੁਸ਼ਕ ਹੀ ਰਹਿਣ ਦਾ ਹੈਗਾ, ਕਿਤੇ ਬੱਦਲਬਾਈ ਮਾੜੀ ਮੋਟੀ ਹੋ ਸਕਦੀ ਆ।
ਜੀ ਜੀ ਜੀ,
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸਾਡਾ ਪਤਾ ਤੁਸੀਂ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D G D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤਾਂ ਆਪਾਂ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਹੋਣਾ, ਸੂਰਜੀ ਊਰਜਾ ਨੂੰ ਅਪਣਾਈਏ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੈ ਹਿੰਦ ਜੀ।
ਜੈ ਹਿੰਦ ਜੀ।